ਸੰਤਰੇ ਖਾ ਖਾ ਕੇ ਕਿੱਦਾਂ ਇਹਨਾਂ ਨੇ ਖਲਾਰਾ ਪਾਇਆ ਇੱਥੇ। ਸਾਰਾ ਕੰਮ ਮੈਂ ਹੀ ਕਰਾਂ, ਸਾਰੀਆਂ ਸਫਾਈਆਂ ਸਫੂਈਆਂ। ਕਿੰਨੀ ਵਾਰੀ ਤੇ ਆਹ ਪਲੇਟ ਵਿੱਚ ਲੱਥ ਦਿਆ ਕਰੋ ਸੰਤਰੇ ਦੀਆਂ ਤਿੱਤਰਾਂ। ਪਰ ਤਿੱਤੋਂ
ਮਨਪ੍ਰੀਤ, ਕੀ ਕਰਨ ਡਈ ਆ?
ਦਿਖਦਾ ਨਹੀਂ ਅੰਨੀ?
ਨਹੀਂ ਦਿਖਣ ਤੇ ਡਿਆ ਮੇਰਾ।
ਤਪਾਈ ਤਾਂ ਆਂਦੀ
ਆਹੋ, ਤੇ ਮੇਰਾ ਲਫਾਫਾ ਕਿੱਥੇ ਆ?
ਤੇਰਾ?
ਜਿਹ ਚ ਮੇਰੇ ਕੈਂਚੀ, ਸਾਰੇ ਸੂਟ ਪਏ ਆ, ਜਿਹੜਾ ਮੈਂ ਨਾਲ ਲੈ ਕੇ ਜਾਣਾ ਹੁੰਦਾ ਵਾ।
ਤੇ ਤੈਨੂੰ ਪਤਾ ਹੋਊਗਾ ਕਿ ਮੈਂ ਥਾਂ ਤੋਂ ਥੰਬਣਾ ਹੁੰਦਾ ਵਾ।
ਤੇ ਸਾਂਭਦੀ ਤੇ ਤੂੰ ਹੀ ਆ। ਹੁਣ ਮੈਂ ਘਰ ਆ ਕੇ ਰੱਖਿਆ ਸੀ, ਸਫਾਈ ਤੂੰ ਹੀ ਕੀਤੀ, ਮੈਨੂੰ ਲੱਭਣ ਨਹੀਂ ਡਿਆ, ਮੈਂ ਲੱਭ ਕੇ ਦੇ।
ਮੈਨੂੰ ਪਤਾ ਪਤਾ ਮੈਂ ਥੇਤਾ ਨਹੀਂ ਲਿਆ, ਜਾ ਕੇ ਲੱਭ ਲਾ।
ਤੇ ਕਿਉਂ ਠੇਕਾ ਨਹੀਂ ਲਿਆ? ਸਫਾਈ ਕਰਦੀ ਨੇ ਤੂੰ ਹੀ ਰੱਖਿਆ, ਮੈਂ ਰੱਖਿਆ ਵਾ?
ਤੇ ਕਿਉਂ ਉਹਨੂੰ ਫੇਰ ਤੂੰ ਤਾਂਭ ਕੇ ਰੱਖਿਆ ਕਰ, ਜਦੋਂ ਪਤਾ ਵਾ ਲੋਜ ਲੈ ਕੇ ਜਾਣਾ। ਤਵੇਰ ਤੋਂ ਚਲ ਜਾਂਦੀ, ਤਾਮਾਂ ਨੂੰ ਆਉਂਦੀ ਆ, ਤਾਰਾ ਤਾਮ ਅਸੀਂ ਤਾਦੀਆਂ ਰਹਿੰਦੀਆਂ।
ਨਹੀਂ, ਹੁਣ ਸਾਂਭ ਕੇ ਕਿੱਥੇ ਮੈਂ ਆਪਣੇ ਨਾਲ ਰੱਖਿਆ ਕਰਾਂ? ਰਾਤ ਨੂੰ ਸੌਣ ਲੱਗੀ ਵੀ ਸਰਾਣੇ ਰੱਖਿਆ ਕਰਾਂ ਉਹਨੂੰ?
ਤੇ ਲੱਥ ਲਿਆ ਕਰ।
ਰੱਖ ਲਿਆ ਕਰ, ਮੈਨੂੰ ਮੇਰਾ ਲਫਾਫਾ ਲੱਭ ਕੇ ਦੇ।
ਮੈਂ ਲੱਭ ਕੇ ਦੇਣਾ ਮੈਂ ਤਾਂ ਤਾਂਦੀ।
ਮੰਮੀ ਕਿੱਥੇ ਆ? ਮੰਮੀ!
ਹਾਂ, ਹੁਣ ਹੇਤਾਂ ਲਾਈਦਾ ਮੰਮੀ ਮੰਮੀ।
ਤੇ ਜੇ ਤੂੰ ਰੱਖਿਆ ਵਾ ਤੇ ਤੂੰ ਹੀ ਲੱਭ ਕੇ ਦੇਣਾ ਵਾ।
ਤੇ ਮੈਂ ਤੂੰ ਲੱਭ ਕੇ ਦੇਵਾਂ ਤੈਨੂੰ?
ਦੱਸ ਮੇਰੀ ਭੈਣ ਯਾਰ, ਮੈਂ ਜਾਣਾ, ਮੈਂ ਲੇਟ ਹੋਣ ਡਈ ਆ।
ਨਹੀਂ, ਤੂੰ ਦੱਸ ਮੈਨੂੰ, ਕੌਣ ਤੈਨੂੰ ਤਵੇਰ ਤੋਂ ਲੈ ਤੇ ਤਾਮਾਂ ਤੱਕ ਤਲਾਈ ਥਾਂ ਹੁੰਦਾ? ਇਹ ਤੂੰ ਮੇਰੀਆਂ ਤਾਂਦਾ ਲਾਉਣੀ ਆ।
ਸਾਂਗਾ ਨਹੀਂ ਲਾਉਣੀ ਤੇਰੀਆਂ, ਮੈਨੂੰ ਲਫਾਫਾ ਲੱਭ ਕੇ ਦੇ ਵੀ।
ਮੈਂ ਤੇ ਮੇਰਾ ਧਾਰੂ ਫੇਰ ਨਾ ਤੇਰੇ
ਹਾਏ ਹਾਏ ਰੱਬਾ, ਕਿਹੜੀ ਗੱਲ ਤੋਂ ਹੁਣ ਲੜਨ ਡੈ ਪਈਆਂ ਈ?
ਐਵੇਂ ਝਾੜੂ ਫੇਰਨਾ ਤੂੰ।
ਤਾਂਦਾ ਲਾਉਣ ਆ ਦੇ ਲੈ।
ਕੀ ਹੋ ਗਿਆ? ਕਿਹੜੀ ਗੱਲੋਂ ਲੜਨ ਡਈਆਂ ਈ?
ਮੰਮੀ, ਮੇਰਾ ਲਫਾਫਾ ਨਹੀਂ ਲੱਭ ਕੇ ਦੇਣ ਡਈ, ਸਫਾਈ ਕਰਦੀ ਨੇ ਕਿਤੇ ਰੱਖਤਾ, ਹੁਣ ਮੈਂ ਜਾਣਾ ਨਹੀਂਗਾ ਅੱਗੇ।
ਤੇ ਤੂੰ ਸਾਂਭ ਕੇ ਰੱਖਿਆ ਕਰ।
ਤੇ ਤਾਂਦਾ ਲਾਉਂਦੀ।
ਹਾਂ,
ਲੈ ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਕਿੱਥੇ ਨਾਲ ਨਾ ਰੱਖਿਆ ਕਰਾਂ ਵੀ? ਹੁਣ ਲਿਆ ਕੇ ਘਰ ਹੀ ਰੱਖਣਾ ਹੁੰਦਾ ਵਾ।
ਨਾਲ ਨਾਲ ਰੱਖ ਰੱਖਣਾ ਤੇ ਘਰ ਹੀ ਆ ਪੁੱਤ, ਆਪੋ ਆਪਣੀਆਂ ਚੀਜ਼ਾਂ ਸਾਂਭ ਕੇ ਰੱਖਿਆ ਕਰੋ, ਨਾ ਲੜਿਆ ਕਰੋ।
ਚਲੋ ਮੇਰਾ ਲਫਾਫਾ ਲੱਭ ਕੇ ਤੂੰ, ਮੈਂ ਜਾਣਾ, ਮੈਂ ਲੇਟ ਹੋਣ ਡਈ ਆ।
ਨਹੀਂ, ਇਹ ਦੇਖ ਲਾ ਤਲਾਈ ਤੇ ਤੰਦਾਂ ਤੇ ਆ ਦੇਖ ਇੱਥੇ ਕਿੰਨੇ ਤੋੜ ਤੋੜ ਤੱਦਦੀ ਆ।
ਤਾਂ ਹੈਂ
ਟੋਰ ਕੱਢਦੀ ਆ ਤੇ ਮੈਂ ਇੱਥੋਂ ਜਲੂਸ ਕੱਢ ਕੇ ਚਲ ਜਾ?
ਹਾਂ।
ਮੰਮੀ, ਸਾਰੀਆਂ ਕਿੰਨੇ ਕਿੰਨੇ ਸੋਹਣੀਆਂ ਬਣ ਕੇ ਆਉਂਦੀਆਂ ਵਾ।
ਨਹੀਂ, ਆਪ ਦੇ ਦੇ ਤਿੱਦਾਂ ਤਿੱਦਾਂ ਤੋਣੇ ਇਹਨੇ ਲੈ ਲਏ ਆ। ਇਹਨੂੰ ਦੇ ਦੇ ਤਾ ਤੂੰ ਥਾਰਾ ਤੋਥ।
ਚੱਲ ਕੋਈ ਨਹੀਂ, ਕੋਈ ਨਹੀਂ ਪੁੱਤ, ਤੁਸੀਂ ਕਿਉਂ ਮੈਨੂੰ ਸਤਾਉਂਦੀਆਂ ਈ? ਮੈਂ ਵੱਡਿਆਂ ਨੂੰ ਆਖ ਕੇ ਤੁਹਾਡਾ ਫਾਹ ਵੱਢਦੀਆਂ, ਤੁਸੀਂ ਤਾਂ ਲੜਨੋਂ ਹੀ ਨਹੀਂ ਹਟਦੀਆਂ, ਮੈਂ ਕੀ ਕਰਾਂ?
ਇਹਦਾ ਵੱਧ ਦੇ ਪਹਿਲਾਂ ਫਿਰ ਰੋੜ ਰੋੜ ਦੰਦੀ।
ਕਿਉਂ ਵੜਦੇ ਮੰਮੀ? ਮੈਂ ਸਿਲਾਈ ਸਿੱਖਣ ਜਾਣੀ, ਇਹਨੂੰ ਕਿ ਮੇਰਾ ਲਫਾਫਾ ਲੱਭ ਕੇ ਦੇ ਅੰਦਰੋਂ, ਮੈਂ ਲੇਟ ਹੋਣ ਡਈ ਆ।
ਕਿੰਨਾ ਤੋੜ ਤੱਦ ਤੱਦ ਦੰਦੀ ਆ।
ਚੱਲ ਅਮਰਤਾ, ਮੇਰੇ ਨਾਲ ਆ ਆ, ਜਿਹੜਾ ਤੱਲੀ
ਚੱਲ।
ਹਾਏ ਮੰਮੀ, ਮੈਂ ਹੁਣ ਕੀ ਰੌਲਾ ਪਾਇਆ? ਮੈਂ ਲੇਟ ਹੋਣ ਡਈ, ਮੈਂ ਜਾਣਾ ਵਾ। ਮਨਪ੍ਰੀਤ ਨੂੰ ਕਹਿ ਚੜਾ ਦੇ।
ਲੇਟ ਕਿੰਨਾ ਕੁ ਹੋ ਚੱਲੀ ਆ? ਤੂੰ ਫੜ ਕੇ ਮੇਰੇ ਨਾਲ ਕੰਮ ਕਰਾ। ਉਹ ਸਾਰੀ ਦਿਹਾੜੀ ਕਰਦੀਆਂ ਰਹਿੰਦੀਆਂ, ਗੱਲ ਵੀ ਉਹਨਾਂ ਦੀ ਸੱਚੀ ਆ।
ਸੁਮਨ ਨੂੰ ਆਵਾਜ਼ ਮਾਰ। ਤੇ
ਤੂੰ ਤਿਆਰ ਹੋ ਕੇ ਤਾਂ ਤੂੰ ਜਾਂਦੀ ਆ, ਚੱਲ।
ਤੇ ਮੰਮੀ, ਤੁਸੀਂ ਆਪੇ ਤੇ ਕਹੇ ਸਿੱਖ ਲੈ ਸਿਲਾਈ, ਜਾਂ ਤੁਸੀਂ ਨਾ ਪਾਉਂਦੇ, ਤੁਹਾਨੂੰ ਏਡਾ ਹੀ ਵੀ ਘਰੋਂ ਚੱਲ ਜਾਂਦੀ
ਚਲੋ ਪਾਇਆ ਤੇ ਪੁੱਤ,
ਨਹੀਂ,
ਆ ਤੇ।
ਤੈਨੂੰ ਆਖਿਆ ਘਰ ਦਾ ਕੰਮ ਵੀ ਕਰਿਆ ਕਰ।
ਤੈਨੂੰ ਤੈਨੂੰ ਤਲਾਈ ਤੇ ਕੌਣ ਪਾਇਆ ਕਿ ਤੈਨੂੰ ਪੈਤਨ ਤੋਂ ਤੇ ਪਾਤਾ ਹੀਗਾ, ਤੂੰ ਏਦਾਂ ਤੋੜ ਤੱਦੀ ਰਹਿੰਦੀ।
ਨਹੀਂ, ਤੂੰ ਤੇ ਚੁੱਪ ਹੀ ਰਹਿ। ਮੰਮੀ ਨੂੰ ਕੀ ਪਤਾ ਵਾ? ਕਦੀ ਬਾਹਰ ਗਈ ਹਾਂ ਤੈਨੂੰ ਤਾਂ ਪਤਾ ਲੱਗੇ।
ਆ ਤੇ ਤੂੰ ਬੜੀ ਤੂੰ ਬਾਹਰ ਦੇ ਮੁੱਠ ਚਲ ਗਈ ਆ।
ਬਾਹਰ ਦੇ ਮੁਲਕ ਚਲ ਗਈ ਆ।
ਇਹੋ ਤੇ ਮੈਂ ਨਹੀਂ ਵੀ ਤੁਹਾਡਾ ਫਾਹ ਵੱਢਿਆ ਹੋਇਆ ਤਾਂ ਤੁਸੀਂ ਲੜਨੋਂ ਹਟੋ। ਹੈਂ,
ਚਲੋ ਮੰਮੀ, ਮੈਂ
ਇਹ ਪਤਾ ਨਹੀਂ ਲੜਾਤੀ ਕੀ ਕਿੱਥੋਂ
ਤਿੰਨੇ ਜਾਣੀਆਂ ਤੁਸੀਂ ਲੜਦੀਆਂ ਰਹਿੰਦੀਆਂ ਈ ਓ।
ਚੱਲ ਚੱਲ ਬੰਦੇ ਵਾਂਗੂ ਅੰਦਰ ਮੇਰਾ ਲਫਾਫਾ ਲੱਭ ਕੇ
ਉਹ ਨਹੀਂ, ਤਿੰਨੇ
ਮੈਂ ਨਹੀਂ ਲੱਭਦੀ।
ਦੇ, ਠੀਕ ਆ ਨਾ?
ਤਿੰਨੇ ਭੈਣਾਂ ਲੜਦੀਆਂ ਰਹਿੰਦੀਆਂ ਵਾ।
ਕਰਤੀ ਕੀ ਆ?
ਤੂੰ ਉੱਤੇ ਚੜ ਕੇ ਮੇਰੇ ਬੈਠੀ, ਮਾਸਾ ਪਛਾਣ ਹੋ ਜਾ।
ਆਹੇ ਮੰਮੀ, ਮੈਂ ਤਾਂ ਤਾਂ ਹੋਈ ਵਾਵਾ ਨਿੱਘ ਜਾ ਲੱਗਾ।
ਨਹੀਂ, ਮੇਰੀ ਗੱਲ ਦਾ ਤੁਹਾਨੂੰ ਕੋਈ ਅਸਰ ਨਹੀਂ ਹੋਇਆ। ਮੈਂ ਤੁਹਾਨੂੰ ਕਦੋਂ ਦਾ ਆਖਿਆ ਵੀ ਮੈਨੂੰ ਨੇਲ ਕਟਰ ਫੜਾ ਦਿਓ, ਬਸ ਐਦਾਂ ਉਂਗਲਾਂ ਹੀ ਮਾਰੀ ਤੁਰੀਆਂ ਜਾਂਦੀਆਂ ਵਾ ਤੁਹਾਨੂੰ। ਉਹ ਗੱਲ ਵੀ ਮੈਂ- ਮੇਰੀ ਗੱਲ ਤੇ ਤੁਹਾਨੂੰ ਸੁਣੀ ਕੋਈ ਨਹੀਂ।
ਡੈਡੀ ਜੀ, ਬਸ ਆ ਮੇਰੀ ਥੋੜੀ ਜੀ ਬਾਂਹ ਰਹਿ ਗਈ, ਚੱਪਾ ਹੋਰ ਹੋਣਾ ਤੇ ਬਾਂਹ ਪੂਰੀ ਹੋ ਜਾਣੀ ਆ। ਤੇ ਹੁਣ
ਤੇ ਮੈਂ
ਤੇ ਬਾਂਹ ਲਾ ਹੀ ਦੋ ਹਾਂ, ਉਹ ਗੱਲ ਬਾਂਹ
ਲੈਣ ਦੋ।
ਮੈਂ ਆਵੇ ਕੋਟੀ ਨੂੰ ਕੋਟੀ ਨੂੰ ਜੇਬ ਲਾਉਣ ਡਈ ਆ, ਤਿੰਨ ਉਂਗਲਾਂ ਬਣ ਗਈ ਤੇ ਤਿੰਨ ਹੋਰ ਬਣਨੀ ਆ।
ਚੱਪਾ ਆਉਣੀਆਂ ਦੇ। ਅੱਛਾ,
ਆਹੋ, ਤੇ ਫੇਰ ਹੀ ਡੈਡੀ ਇਕੱਠਾ ਹੀ ਉੱਠਦੇ ਆ ਹੁਣ।
ਸੜ ਜਾਣ ਤੁਹਾਡੀਆਂ ਸਲਾਈਆਂ।
ਲੈ।
ਆ ਤੁਸੀਂ ਤੇ ਕਦੇ ਉੱਠਣਾ ਹੀ ਨਹੀਂ, ਕਿਸੇ ਨਾਂ ਹੀ ਨਹੀਂ ਲੈਣਾ ਵੀ ਕੋਈ ਬੰਦੇ ਨੇ ਕਿਸੇ ਨੇ ਚੀਜ਼ ਮੰਗੀ ਤੇ ਫੜਾ ਦੇਣੀ।
ਸੁੱਖੀ ਸਾਂਦੀ ਇਦਾਂ ਨਹੀਂ ਬੋਲੀਦਾ ਹੁੰਦਾ ਵੀ ਸਲਾਈਆਂ ਸੜ ਜਾਣ ਤੁਹਾਡੀਆਂ।
ਆਹ ਬਹਿ ਜਾ ਡੈਡੀ ਜੀ, ਕੋਈ ਨਹੀਂ ਲਿਆ ਦਿੰਨੇ ਉੱਠ ਕੇ, ਚੱਪਾ ਹੀ ਰਹਿ ਗਿਆ।
ਆ ਲੈ ਤੀਜੀ ਲੈ ਆਈ ਉਹ ਮੂੰਗਫਲੀਆਂ ਚੱਬੋ। ਆ ਜੇਬ ਬਣ ਗਈ ਤੇਰੀ, ਆ ਭਰ ਲਾ ਜੇਬ ਮੂੰਗਫਲੀਆਂ ਨਾਲ, ਪਾ ਲਾ ਦੇ ਇਹਨਾਂ ਨੂੰ। ਮੈਂ ਨਹੀਂ ਖਾਣੀਆਂ। ਮੈਂ ਕੀ ਇੱਕ ਨੇਲ ਕਟਰ ਮੰਗ ਲਿਆ, ਉਦੋਂ ਉੱਠੀਆਂ ਹੀ ਨਹੀਂ ਇਹ।
ਜਾ ਬਲਜੀਤ, ਤੂੰ ਲਿਆ ਦੇ ਨੇਲ ਕਟਰ ਕੋਈ।
ਮੈਂ ਲੈ ਲੈਣੀ ਆਪੇ, ਹਮਦਰਦੀ ਦੀ ਲੋੜ ਨਹੀਂ ਤੁਹਾਡੀ ਦੀ।
ਮੰਮੀ, ਡੈਡੀ ਤੇ ਗੁੱਸੇ 'ਚ ਹੀ ਬੜੇ ਤੇ ਨੇਲ ਕਟਰ ਕੀ ਫੜਾਉਣਾ, ਉਹ ਨਾ ਹੋਵੇ ਮੇਰੇ ਨਹੁੰ ਕੱਟ ਕੱਟ ਰੱਖ ਦੇਣ ਮੁੜ ਕੇ।
ਨਹੀਂ, ਤੇਰੇ ਕੀ ਰੱਖਣੇ, ਤੈਨੂੰ ਵੀ ਸੁਣਨ ਡਿਆ ਵੀ ਨੇਲ ਕਟਰ ਦੀ ਗੱਲ ਚੱਲਣ ਡਈ, ਤੂੰ ਮੂੰਗਫਲੀ ਲਿਆਈ, ਤੂੰ ਨਾਲ ਨੇਲ ਕਟਰ ਫੜ ਲਿਆਉਂਦੀ ਓ।
ਤੇ ਮੰਮੀ, ਮੇਰੇ ਕੇ ਦੱਸ ਅੰਦਰ ਸਪੀਕਰ ਲਾਇਆ ਵਾ ਵੀ ਮੈਨੂੰ ਉੱਥੇ ਤੱਕ ਆਵਾਜ਼ ਪਹੁੰਚ ਗਈ ਆ?
ਆਹੋ, ਕੰਮ
ਆਪ ਤੁਸੀਂ ਉੱਠਣਾ ਨਹੀਂ ਤੇ ਮੇਰੇ ਦੁਆਲੇ ਹੋ ਜੰਨੇ ਆ।
ਤੇ ਦੀਦੀ, ਇਹ ਮੇਰੀ ਬਸ ਚੱਪਾ ਕੀ ਰਹਿ ਗਈ, ਬਣਾ ਲੈਂਦੇ ਆ, ਪੂਰੀ ਕਰ ਲੈਂਦੇ, ਫਿਰ ਕੀ ਹੋ ਜਾਊਗਾ?
ਕੰਮ ਤੋਂ ਇੰਨਾ ਡਰਦੀਆਂ, ਕੰਮ ਤੋਂ ਇੰਨਾ ਡਰਦੀਆਂ, ਖਾਣ ਲੱਗੀਆਂ ਨੂੰ ਕੋਈ ਤੁਹਾਨੂੰ ਪਰਵਾਹ ਨਹੀਂ ਹੈਗੀ।
ਕਿੱਡੀਆਂ ਢੀਠਾਂ ਹੋਈਆਂ।
ਉਹ ਨੀ ਤੈਨੂੰ ਸੁਣੀ ਨੇਲ ਕਟਰ ਵੀ ਆਖਿਆ ਵਾ।
ਦੀ
ਮੰਮੀ, ਜਦੋਂ ਨੂੰਹਾਂ ਕੋ ਕੰਮ ਕਰਾਉਣਾ ਹੋਵੇ ਨਾ ਤੇ ਫਟਾਫਟ ਆਪ ਵੀ ਕੰਮਾਂ ਕੰਮ ਕਰੀਦਾ ਵਾ ਕੰਮ, ਵੀ ਅਗਲੇ ਨੂੰ ਪਤਾ ਲੱਗੇ ਵੀ ਮੇਰੀ ਸੱਸ ਕਰਦੀ ਤੇ ਫਿਰ ਨੂੰਹਾਂ ਨੇ ਵੀ ਕਰਨਾ ਹੁੰਦਾ ਵਾ।
ਬਹੁਤ ਕੰਮ ਕੀਤਾ ਸੱਸ ਨੇ, ਕੰਮ ਕਰ ਕਰਕੇ ਇੱਥੋਂ ਤੱਕ ਤੁਸੀਂ ਪਹੁੰਚੇ ਆ।
ਹੂੰ।
ਸਭ ਕੁਝ ਵੇਖ ਲਾ, ਚਾਰ ਚਫੇਰੇ ਧਿਆਨ ਮਾਰ ਕੇ ਵੇਖ ਲਓ ਪਹਿਲਾਂ ਘਰ ਬਾਹਰ ਵਾਲਾ, ਇੱਥੇ ਤੱਕ ਤਾਂ ਹੀ ਪਹੁੰਚੇ ਆ।
ਮੰਮੀ, ਆਪਾਂ ਕਿਹੜਾ ਆਪਾਂ ਕਿਹੜਾ ਵੇਖਿਆ ਸੀ ਤੁਹਾਨੂੰ ਕੰਮ ਕਰਦੇ ਆ?
ਨੀ ਸੁੱਖ
ਉਦੋਂ
ਹਾਂਜੀ ਦੀਦੀ।
ਆ ਮੰਮੀ।
ਇੰਨੇ ਬੰਦੇ ਨਹੀਂ ਹੁੰਦੇ ਮਿਸਤਰੀਆਂ ਦੇ ਨਾਲ, ਰਾਤ ਚੁੱਕ ਚੁੱਕ ਕੇ ਇੱਟਾਂ ਬੱਜਰੀ ਇਕੱਠੀ ਕਰਦੇ ਹੁੰਦੇ ਸੀ ਵੀ ਕਿਸੇ ਨੂੰ ਸਵੇਰ ਨੂੰ ਪਤਾ ਨਾ ਲੱਗੇ ਬੰਦਿਆਂ ਨੇ ਕੀਤੀ ਆ ਕਿ ਘਰ ਦੀਆਂ ਜਨਾਨੀਆਂ ਨੇ ਕੀਤੀ ਆ।
ਮੰਮੀ, ਮੈਂ ਨਹੀਂ ਮੰਨਦੀ ਹੈਗੀ ਇਹ ਗੱਲ ਨੂੰ।
ਤੂੰ ਨਾ ਮੰਨ ਤੇਰੀ।
ਜਿਹੜੇ ਬੰਦੇ ਨੇ ਕੰਮ ਕੀਤਾ ਹੁੰਦਾ ਨਾ, ਉਸ ਵੇਲੇ ਆਪਣੇ ਬੰਦੇ ਦੇ ਆਖੇ ਲਾ ਕੇ ਉਸ ਵੇਲੇ ਨੇਲ ਕਟਰ ਲੈਣ ਤੁਰ ਪੈਂਦਾ ਵਾ।
ਹਮ।
ਨਹੀਂ, ਮੇਰੀ ਗੱਲ ਸੁਣ, ਜੇ ਮੈਂ ਹੀ ਬੰਦੇ ਦੇ ਗਾੜੀ ਪਿਛਾੜੀ ਫਿਰਨਾ ਤੇ ਮੁੜ ਕੇ ਤੁਹਾਡੇ ਵਰਗੀਆਂ ਨੇ ਟੀਚਰਾਂ ਕਰਨੀਆਂ ਕਿ ਮਾਤਾ ਬੰਦੇ ਦਾ ਵਸਾਹ ਨਹੀਂ ਖਾਂਦੀ, ਤੇ ਤੁਹਾਨੂੰ ਕੀ ਗੱਲ ਜੇ ਤੁਸੀਂ ਵੀ ਆਖੇ ਲੱਗ ਜਾਓ ਤੇ।
ਉਹ ਮੰਮੀ, ਨਹੀਂ ਟੀਚਰਾਂ ਕਰਦੇ, ਏਦਾਂ ਕਰੋ ਵੀ ਅੱਗੇ ਪਿੱਛੇ ਫਿਰਿਆ ਕਰੋ ਡੈਡੀ ਦੇ।
ਚੱਲ ਠੀਕ ਆ ਫਿਰ, ਅੱਜ ਤੋਂ
ਆਹੋ।
ਦੀਦੀ, ਮੈਂ ਸਲਾਈਆਂ ਚੜਾਉਣੀ ਆ, ਮੈਨੂੰ ਕੱਢ ਕੇ ਦੇਈ ਹਾਂ ਦੋ ਕੁ ਮੂੰਗਫਲੀ ਦੇ ਦਾਣੇ ਤੇ ਮੈਂ ਚੱਬ ਲੈਣੀ ਆ।
ਬਾਅਦ।
ਨਹੀਂ, ਹੋਰ ਕੁਛ ਦੱਸ ਦੇ, ਮੂੰਹ 'ਚ ਵੀ ਪਾ ਦਿੰਨੀ ਆ।
ਨਹੀਂ ਨਹੀਂ, ਕੱਢ ਕੱਢ ਉੱਤੋਂ ਆਹ ਲਾਲ ਛਿੱਕੜ ਜਿਹਾ ਲਾ ਕੇ ਤੇ ਇੱਥੇ ਰੱਖੀ ਜਾਓ, ਮੈਂ ਚੁੱਕ ਕੇ ਮੂੰਹ ਚ ਪਾ ਲੈਣੀ ਆ। ਚੱਲ।
ਆ ਤੂੰ ਮੈਨੂੰ ਤਾਂ ਆਪੇ ਲੱਭ ਦੂ ਤੈਨੂੰ।
ਸੁਮਨ ਮੰਮੀ ਨੂੰ ਅੰਦਰ ਲੱਭਣ ਡਈ, ਕਿੱਥੇ ਸੁਮਨ?
ਸੁਮਨ ਤੇ ਮੈਂ ਗੋਲਡੀ ਕੇ ਘਰ ਮਾਂਹ ਲੈਣ ਕੱਲੇ ਆ ਵਾ।
ਤੇ ਮੈਂ ਲੈ ਮੈਂ ਤੈਨੂੰ ਨਹੀਂ ਪਤਾ ਮੈਂ ਨਾਲ ਦਾਣਾ ਸੀਗਾ।
ਤੂੰ ਜਾਣਾ ਸੀ, ਮੈਂ ਕਿਹਾ ਤੂੰ ਘਰ ਦਾ ਕੰਮ ਕਰ ਲਾ ਤੇ ਚੱਲ ਉਹ ਉਧਰ
ਖਿਲਾ ਦੋ ਇਹਨੂੰ ਫਿਰਨ, ਕੰਮ ਤੇ ਇਹਨੇ ਕਰ ਲਿਆ ਵਾ।
ਆ ਮੈਨੂੰ ਤੇ ਤੂੰ ਤੁਹਾਡਾ ਤਾਂ ਵੀ ਤੁਹਾਨੂੰ ਰੱਖਿਆ, ਇੱਕ ਇਹਨੂੰ ਫੇਰ ਨੂੰ ਰੱਖਿਆ, ਇੱਕ ਉਹਨੂੰ ਫੇਰ ਨੂੰ ਰੱਖਿਆ ਵਾ।
ਘੱਲੀ ਮੈਂ। ਚੱਲ ਪੁੱਤ, ਦੋਵੇਂ ਜਾਣੀਆਂ ਤੁਸੀਂ ਕੀ ਜਾਣਾ ਸੀ ਦੱਸ।
ਤੇ ਮੰਮੀ, ਮੈਂ ਫਿਰਨ ਜਾਂਦੀ ਆ, ਮੈਂ ਸਿਲਾਈ ਸਿੱਖਣ ਹੀ ਜਾਂਦੀ ਆ, ਆਪਣਾ ਕੰਮ ਕਰਨ ਹੀ ਜਾਂਦੀ ਆ।
ਕਦੀ ਹੱਦ ਤੇ ਕੋਈ ਧੱਦਾ ਤੀ ਕੇ ਨਹੀਂ ਦਿੱਤਾ।
ਬਾਅਦ 'ਚ ਤੁਹਾਡੇ ਸੂਟ ਸੀਣੇ ਆ ਮੈਂ ਜੇ ਸਿੱਖ ਲਏ ਤੇ।
ਚੱਲ ਬ- ਅਕਲ ਵੀ ਕਿਸੇ ਨੂੰ ਚਾਹੀਦੀ ਆ ਘਰ ਦੇ ਵਿੱਚ। ਹੁਣ ਕੁੜੀ ਨੂੰ ਪਾਇਆ ਵਾ ਤੇ ਚੱਲ ਉਹਨੇ ਜਾਣਾ ਤੇ ਹੈ ਹੀ ਆ।
ਇਹਨੂੰ ਤਾਂ ਨਹੀਂ ਆਉਣੀ ਅਕਲ ਜਿੰਨੀ ਮਰਜ਼ੀ ਤਤਾਈ ਦਾ।
ਹੂੰ, ਤੈਨੂੰ ਤੇ ਬੜੀ ਅਕਲ ਆ ਨਾ।
ਹੂੰ, ਤੁਹਾਡੇ ਤਾਂ ਹੀ ਦਿੱਤੇ ਕੰਮ।
ਇਹ ਵੀ ਬਥੇਰਾ ਕਰਦੀ ਆ, ਕਿਹੜੀ ਘਰ ਬਹਿੰਦੀ ਆ, ਬਥੇਰਾ ਘਰ ਦਾ ਕੰਮ ਕਰਦੀ ਆ ਇਹ।
ਚੱਲ ਆ ਹਾਂ, ਜਾਇਆ ਕਰ ਮੇਰੇ ਨਾਲ ਸਿਲਾਈ ਸਿੱਖਣ, ਮੈਂ ਵੇਖ ਲਊ ਤੈਨੂੰ ਕਿੰਨੀ ਕੁ ਅਕਲ ਆਉਂਦੀ ਆ।
ਮੈਂ ਨਹੀਂ ਤਿੱਤਣੀ।
ਤੂੰ ਨਹੀਂ ਸਿੱਖਣੀ, ਗੱਲਾਂ ਤੈਨੂੰ ਬੜੀਆਂ ਕਰਨੀਆਂ ਆਉਂਦੀਆਂ ਤੈਨੂੰ।
ਹਾਂ। ਚਲੋ ਆਓ ਇੱਕ ਜਾਣੀ ਆਣ ਕੇ ਪੱਲੀ ਜਿਹੜਾ ਉਹ ਹੁਣ ਸੁਮਨ ਤੇ ਕਰਨ।
ਆ ਮੰਮੀ, ਮੈਂ ਨਹੀਂ ਚੜਾਉਣੀ, ਮੈਨੂੰ ਲਿਫਾਫਾ ਲੱਭ ਕੇ ਦੋ, ਮੈਂ ਜਾਣਾ ਵਾ।
ਵੇਖ ਲਾ ਇੱਥੇ ਆਪੇ ਅਸੀਂ ਹੁਣ ਕਿੱਥੋਂ ਲੱਭ ਕੇ ਦਵਾਂ ਮੈਂ ਤੈਨੂੰ?
ਆਪੇ ਲੱਭ ਲਾ।
ਤੇ ਜੇ ਨਾ ਲੱਭਾ, ਮੈਂ ਨਹੀਂ ਜੇ ਜਾਣਾ, ਤੁਹਾਨੂੰ ਮੈਂ ਦੱਸਤਾ ਜੇ।
ਆਪਣੀ ਚੀਜ਼ ਆਪ ਤੇ ਸਾਂਭ ਕੇ ਰੱਖਿਆ ਕਰੋ, ਨਾ ਲੜਿਆ ਕਰੋ।
ਇਹਨੇ ਇਹਨੇ ਤੁੱਤੀ ਕਰਨੀ ਹੋਣੀ ਆ, ਇਹਨੇ ਤੁੱਤੀ ਕਰਨੀ ਆ, ਤਾਂ ਕਰਕੇ ਕਹਿੰਦੀ ਹੋਏ ਏਦਾਂ।
ਮੰਮੀ, ਲੱਭ ਕੇ ਦੇਣਾ ਕਿ ਨਹੀਂ ਦੇਣਾ ਲੱਭ ਕੇ ਲਿਫਾਫਾ ਮੇਰਾ?
ਨਹੀਂ, ਮੈਂ ਤੇ ਲੱਥਿਆ ਹੀ ਨਹੀਂ, ਤੂੰ ਆਪੇ ਲਤਾਇਆ ਹੋਣਾ।
ਰਹਿਣ ਦੋ ਫਿਰ, ਮੈਂ ਵੀ ਨਹੀਂ ਜਾਣਾ, ਮੈਂ ਵੀ ਲੱਗੀ ਲੰਮੇ ਪੈਣ।
ਲੈ ਹਾਂ ਦੱਸ, ਇਹਨਾਂ ਨੇ ਕੁੜੀਆਂ ਨੇ ਮੈਨੂੰ ਖਾ ਹੀ ਲਿਆ ਵਾ ਕਿਤੇ। ਮੈਂ ਨਹੀਂ ਆ ਚੱਲ ਵਿਹਲੀ ਆ ਕਿਤੇ ਤੇ ਇਹਨਾਂ ਵੱਡਿਆਂ ਦੀ ਕਰਦੀ ਆ। ਮੈਨੂੰ ਤਾਂ ਉਹਨਾਂ ਨੂੰ ਆਨੀ ਆ, ਮੈਨੂੰ ਤਾਂ ਕਿਤੇ ਇਸ ਤਰ੍ਹਾਂ ਪਤਾ ਨਹੀਂਗਾ ਕੋਈ ਮੁੰਡੇ ਦੀ ਦੱਤ ਪਾਓ।
ਜਾ ਜਾ ਕੇ ਤਲਾਹ ਕਰ ਲਾ ਤੇ ਤੇ ਦਾ ਵਾਹ ਤਰ, ਓਦਾਂ ਨਹੀਂ ਇਹਨਾਂ ਨੇ ਤੋਥੋਂ ਕਰਨ ਦੇਣਾ।
ਲੜਨੀ ਤੇ ਲੜੀ ਜਾਂਦੀਆਂ ਵਾ ਤੇ ਕਰਨਾ ਤੁਸੀਂ ਕੀ ਆ? ਆਪ ਹੀ ਇੱਕ ਦੂਜੀ ਨਾਲ ਤੇ ਲੜੀ ਜਾਂਦੀਆਂ ਹੀ ਹੋ ਤੁਸੀਂ।
ਜਾ ਫੇਰ ਤਲਾਹ ਕਰ ਲਾ, ਉਹ ਅੱਗੇ ਫਿਰ ਦੂਸਰੇ ਪਿੰਡ ਦੇ ਸੀਗੇ ਵੀ ਹਨਾ ਕੋਈ ਤਲਾਹ ਨਹੀਂ ਕਰਦੀ।
ਤੇ ਘਰੇ ਘਰੇ ਹੀ ਆ ਸਾਰੇ ਜਾਣੇ?
ਧਰੇ ਹੋਣੇ, ਮੈਂ ਨਹੀਂ ਗਈ ਉਧਰ ਅੱਜ।
ਮੈਂ ਜਾਨੀ ਆ, ਮੈਂ ਤਾਂ ਸੱਤ ਕੇ ਸੱਤ ਗਈ ਹੁਣ, ਮੈਂ ਸੱਤ ਕੇ ਜਾਨੀ ਉੱਧਰ ਤੇ ਮੈਂ ਆਨੀ ਉਹਨਾਂ ਨੂੰ ਵੀ ਕੋਈ ਮੈਨੂੰ ਵਿਖਾ।
ਜਾ ਤੂੰ ਤਰਿਆ, ਮੈਂ ਫਿਰ ਆ ਤੋੜ ਦਿੰਨੀ।
ਜੋੜ ਕੱਲੀ ਕਿਸ ਤਰ੍ਹਾਂ ਜੋੜੇਗੀ? ਮੈਂ ਜੜਾਵਾਂ ਨਾਲ?
ਮੈਂ ਆਪੇ ਨਹੀਂ, ਮੈਂ ਤੋੜ ਲੈਣਾ।
ਚੰਗਾ ਫਿਰ ਮੈਂ ਜਾਨੀ।
ਆਹੋ, ਦੱਸਦੀ ਇਹਨੂੰ ਵੀ ਤੱਪੜ ਵੀ ਤੋੜਨੇ ਆਉਂਦੇ ਆ।
ਉਹ ਨਹੀਂ ਆਈਆਂ ਅੱਜ ਕੋਈ ਵੀ ਉਧਰੋਂ?
ਉਧਰੋਂ ਕੀ ਕੰਮ? ਮੰਮੀ ਦਾਦੀ ਵੀ ਗਿਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਤਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਜਾਓ।
ਤਾਈ, ਤਾਈ, ਸਤਿ ਸ੍ਰੀ ਅਕਾਲ।
ਹੁਣ ਡਈਆਂ ਈ ਓ? ਸਤਿ ਸ੍ਰੀ ਅਕਾਲ ਪੁੱਤ। ਉਹ ਡਈਆਂ ਈ ਓ? ਕੀ ਬਣਾਉਣ ਡਈਆਂ? ਲਾ ਲਿਆ ਵਾ।
ਏਦਾਂ ਹੀ ਆਹ ਤੇ ਪਿਛਲੇ ਸਾਲ ਦੀ ਲਾਈ, ਹਜੇ ਤੱਕ ਨਹੀਂ ਪੂਰੀ ਹੋਣ ਡਈ ਭੈਣ ਜੀ।
ਅੱਛਾ।
ਤੇ ਹੁਣ ਮੈਂ ਗੁੱਸਾ ਜਿਹਾ ਖਾ ਕੇ ਮੈਂ ਨਹੀਂ ਇਹਦਾ ਹੁਣ ਅੱਜ ਬਣਾ ਕੇ ਪੂਰੀ ਕਰ ਹੀ ਦੇਣੀ ਆ।
ਤਾਈ, ਆ ਪਿਛਲੇ ਸਾਲ ਦੀ ਮੈਂ ਉਹਨਾਂ ਲਿਆ ਕੇ ਦਿੱਤੀ ਉਹ ਮੰਮੀ ਨੂੰ, ਤੇ ਹਜੇ ਤੱਕ ਪੂਰੀ ਨਹੀਂ ਹੋਣ ਦੀ।
ਅੱਛਾ।
ਤੇ ਓਦਾਂ ਨਾ ਮੰਮੀ ਸਾਡੀ ਨੇ ਪਿਛਲੇ ਸਾਲ ਬੜੀਆਂ ਗੱਪਾਂ ਮਾਰੀਆਂ ਸੀ। ਮੈਂ ਤੇ ਆਉਣ ਆਉਣ ਕੇ ਢੇਰ ਲਾ ਦੇਣੀ, ਮੈਂ ਤੇ ਅੱਠਾਂ ਦਿਨਾਂ ਚ ਕੋਟੀ ਸੁੱਕਣੇ ਪਾ ਦੇਣੀ ਧੋ ਕੇ। ਆ ਪਿਛਲੇ ਸਾਲ ਦੀ ਪੂਰੀ ਨਹੀਂ ਹੋਣ ਡਈ।
ਹੂੰ।
ਸਵੇਰ ਦਾ ਰਜਾਈ ਲੈ ਕੇ ਤੇ ਬੈਠਾ ਵਾ, ਨਾ ਕੰਮ ਨਾ ਕਾਰ, ਕੋਈ ਵੀ ਨਹੀਂ ਕਰਨਾ ਹੈਗਾ। ਮੈਨੂੰ ਤਾਂ ਵਿਆਹ ਦੀ ਪਈ ਆ। ਮੈਂ ਕਿਸ ਤਰ੍ਹਾਂ ਹੁਣ ਪੁੱਛਾਂ ਛਿੰਦੋ ਨੂੰ ਜਾ ਕੇ? ਇਹ ਕਹਿੰਦਾ ਮੇਰਾ ਵਿਆਹ ਹੋ ਜੇ। ਮੈਂ ਕਿਹਾ ਚੱਲ ਪੁੱਤ ਰਾਜੀ ਵੱਡੇ ਹੋਣਗੇ ਤੇ ਚੱਲ ਮੈਨੂੰ ਵੀ ਸੁੱਖ ਮਿਲੂਗਾ। ਮੇਰੇ ਕਰਮਾਂ 'ਚ ਸੁੱਖ ਹੀ ਹੈ ਨਹੀਂਗਾ। ਪਰ ਕਦੋਂ ਸੁੱਖ ਮਿਲਦਾ ਵਾ? ਇਹ ਨਿੱਕਾ ਗਿਆ ਹੀ ਸਗੋਂ ਕੰਮ ਕਾਰ ਤੇ, ਤੇ ਇਹ ਨਹੀਂ ਜਾਂਦਾ ਹੈਗਾ। ਆਹ ਮੈਂ ਚਾਹ ਦੇਵਾਂ ਤੈਨੂੰ, ਠਾਲਾਂ ਵੀ ਉੱਠ ਤੇ ਜਾ ਕੰਮ ਕਰ। ਜਾਊਗਾ ਤੇ ਫੇਰ ਹੀ ਘਰ ਦਾ ਗੁਜ਼ਾਰਾ ਹੋਊਗਾ। ਕਿੱਦਾਂ ਕਰਾਂ ਮੈਂ? ਇਹ ਤੇ ਹੱਥ ਉਹ ਕਰਦੀ ਸਵੇਰ ਦਾ ਬੈਠਾ ਰਜਾਈ ਲੈ ਕੇ, ਨਾ ਉੱਠਦਾ ਨਾ ਹੋਰ। ਇਹਨੇ ਤਾਂ ਮੈਨੂੰ ਖਾ ਲਿਆ, ਨਾ ਕੰਮ ਕਰਦਾ ਧੰਦਾ ਕਰਦਾ। ਉਹ ਆ ਦਿੰਦਾ, ਮੰਮੀ ਕੀ ਧਰਿਆ ਈ? ਮੰਮੀ ਚਾਹ ਬਣਾਈ ਆ। ਕੋਹ ਲਿਆਵੇ ਸੌਦਾ ਸਾਦਾ ਤੇ ਫੇਰ ਮੈਂ ਚਾਹ ਪਾਣੀ ਬਣਾਵਾਂ ਨਾ। ਮੇਰੀ ਸਾਰੀ ਉਮਰ ਗਰੀਬੀ 'ਚ ਲੰਘ ਜਾਣੀ ਜਾਪਦੀ।
ਪਤਾ ਨਹੀਂ ਕਦੋਂ ਸੁੱਖ ਮਿਲਣਾ।
ਦਵਿੰਦਰ, ਅੱਗੇ ਤੇ ਤੂੰ ਬਣਾ ਲੈਂਦੀ ਹੁੰਦੀ ਸੀ ਛੇਤੀ, ਤੇ ਹੁਣ ਕੀ ਹੋ ਗਿਆ ਤੈਨੂੰ? ਅੱਗੇ ਤੂੰ ਪੰਜਾਂ ਚੌਂ ਦਿਨਾਂ ਦੇ ਵਿੱਚ ਹੀ ਕੋਟੀ ਤਿਆਰ ਕਰ ਲੈਂਦੀ।
ਹਾਏ, ਢਿੱਡ ਕਿਹਦੇ ਕੋ ਫੋਲਾਂ ਹੁਣ? ਤੂੰ ਮੇਰੀ ਵੱਡੀ ਭੈਣ, ਤੇਰੇ ਕੋਲ ਹੀ ਫੋਲਾਂ। ਮੈਂ ਚੁਗਲੀ ਨਹੀਂ ਕਦੀ ਕੀਤੀ, ਮੂੰਹ ਤੇ ਕਰਦੀ ਆ ਗੱਲ। ਜਦੋਂ ਮੂੰਹ ਦੀ ਆ, ਜਦੋਂ ਇਹ ਲੜਦੀਆਂ ਕੰਮ ਕਰਨ ਲੱਗੀਆਂ, ਕੋਈ ਕੰਮ ਨਹੀਂ ਇਹਨਾਂ ਨੇ ਕਰਨਾ, ਜਿੱਦਾਂ ਬਰਿਸਕਾ ਕਰਦੀਆਂ, ਫਿਰ ਭੈਣ ਜੀ ਮੈਂ ਆਉਣਾ ਕਿਹੜੇ ਵੇਲੇ ਤੇ ਕੰਮ ਕਿਹੜੇ ਵੇਲੇ ਕਰਾਂ ਘਰ ਦਾ?
ਗੱਲ ਵੀ ਮੂੰਹ ਦੀ ਹੁੰਦੀ ਆ। ਹਾਂ,
ਤੇ ਮੰਮੀ ਜੀ, ਸਾਨੂੰ ਵੀ ਤਾਂ ਤੁਸੀਂ ਕਹਿੰਦੇ ਸਲਾਈਆਂ ਲੈ ਕੇ ਬਹੁ, ਫਿਰ ਆਪਾਂ ਵੀ ਤਾਂ ਸਲਾਈਆਂ ਬਣਾਉਣੀਆਂ ਹੀ ਆ। ਆਪਾਂ ਤਾਂ ਕਹਿੰਦੇ ਸਾਰੇ ਆਲੇ ਦੁਆਲੇ ਪਤਾ ਲੱਗੇ ਵੀ ਇਹਦੇ ਨਹੁੰ ਵੀ ਕੋਟੀਆਂ ਬਣਾ ਲੈਂਦੀਆਂ।
ਤੇ ਫਿਰ ਭੈਣ ਜੀ ਕੰਮ ਦੇ ਵੇਲੇ ਕੰਮ ਨਹੀਂ ਕਰੀਦਾ?
ਨਹੀਂ, ਕੰਮ ਦੇ ਵੇਲੇ ਧੀਓ ਕੰਮ ਕਰਿਆ ਕਰੋ, ਤੇ ਜਦੋਂ ਵਿਹਲੀਆਂ ਹੁੰਦੀਆਂ ਉਦੋਂ ਤੁਸੀਂ ਆਉਣ ਲਿਆ ਕਰੋ।
ਤਾਈ ਉਦੋਂ ਹੀ ਕਰਦੇ ਆ, ਮੰਮੀ ਜਾਣ ਕੇ ਤੁਹਾਡੇ ਸਾਹਮਣੇ ਹੁਣ ਉਦਾਂ ਹੀ ਲੱਗੇ ਕਹਿਣ।
ਜਾਣ ਕੇ ਤੇ ਨੀ ਗਾ, ਅਸੀਂ ਤਾਂ ਕਦੀ ਇੱਕ ਦੂਜੀ ਕੋ ਝੂਠ ਬੋਲਿਆ ਨਹੀਂ, ਤਾਂ ਢਿੱਡ ਫੋਲ ਲੈਂਦੀਆਂ ਹੁੰਦੀਆਂ ਸੀ।
ਆਹ ਵੇਖ ਲੈ, ਇਹ ਮੂੰਗਫਲੀਆਂ ਲੈ ਕੇ ਬਹਿ ਗਈ ਆ। ਪਿਓ ਇਹਨਾਂ ਦਾ ਨੇਲ ਕਟਰ ਮੰਗਣ ਡਿਆ ਨਹੁੰ ਕੱਟਣ ਨੂੰ, ਉਹਨੂੰ ਇਹਨਾਂ ਨੇ ਪੱਲਾ ਨਹੀਂ ਫੜਾਇਆ ਤੇ ਮੈਨੂੰ ਕਹਿੰਦੇ ਤੂੰ ਇਹ ਗਾੜੀ ਪਿਛਾੜੀ ਫੇਰ ਬੁੱਢੇ ਬਾਰੇ।
ਕੀ ਕਰਦੇ? ਚੱਲ ਮੰਮੀ ਛੱਡੋ ਖੈਰ, ਕੀ ਕਰਦੇ ਆਏ ਤਾਈ ਜੀ ਤੁਸੀਂ?
ਕੁਛ ਨੀ, ਮੈਂ ਧੀਏ ਕੀ ਕਰਨਾ ਸੀਗਾ।
ਹੁਣ ਆਂਦੇ ਹੁੰਦੇ ਨਾ, ਸੱਚ ਆਖਾਂ ਤੇ ਭੱਜਣ ਖਾਖਾਂ, ਡਰਦੀ ਸੱਚ ਨਾ ਆਖਾਂ।
ਹਾਂ,
ਹੁਣ ਡਈ ਜਾਂ ਸ਼ਿਕਾਇਤਾਂ ਲਾਉਣ, ਹੁਣ ਆਂਦੀ ਕੋਈ ਨਹੀਂ ਤਾਈ ਜੀ, ਹੋਰ ਗੱਲ ਕਰੋ।
ਤੇ ਬਾਅਦ ਚ ਸ਼ਿਕਾਇਤਾਂ ਲਾ ਲਿਓ, ਪਹਿਲਾਂ ਤਾਈ ਨੂੰ ਤਾਂ ਪੁੱਛ ਲਈਏ ਕੀ ਕਰਨ ਆਈ ਤਾਈ।
ਓਦਾਂ ਸੁੱਖ ਸਾਡੀ ਮੰਮੀ ਕੋ ਖਾਣ ਬੜੇ ਹੈਗੇ ਆ।
ਹਾਂ।
ਮੰਮੀ, ਸਾਨੂੰ ਤਾਂ ਕਦੀ ਖਾਣ ਸੁਣਾਏ ਨਹੀਂ।
ਖਾਣ ਜਿਹੜੀਆਂ ਗੱਲਾਂ ਹੁੰਦੀਆਂ ਨਾ, ਵੇਲੇ ਵੇਲੇ ਦੀਆਂ ਹੀ ਹੁੰਦੀਆਂ, ਗੱਲਾਂ ਚੋਂ ਗੱਲ ਨਿਕਲਦੀ ਆ ਕਿ ਹੁਣ ਮੈਂ ਤੁਹਾਨੂੰ ਖਾਣ ਹੀ ਪਾ ਪਾ ਕੇ ਸਰ ਦਿਹਾੜੀ, ਉਦਾਂ ਤੁਸੀਂ ਕੋਈ ਕਰਦੇ ਨੀ, ਮੁੜ ਕੇ ਤੁਹਾਨੂੰ ਮੈਂ ਇਹਨਾਂ ਗੱਲਾਂ ਨੂੰ ਲੈ ਕੇ ਬਹਿ ਰਵਾਂ ਸਰ ਦਿਹਾੜੀ।
ਚੱਲ ਭੈਣ ਜੀ ਛੱਡ ਤੂੰ ਨਾ ਕੀ, ਛੱਡ ਪਰੇ ਹੁਣ।
ਛੱਡਣਾ ਕੀ ਭੈਣ ਜੀ, ਮੈਂ ਬਹੁਤ ਦੁਖੀ ਹੋਈ ਇਹਨਾਂ ਦੇ ਹੱਥੋਂ, ਬਹੁਤ ਪਰੇਸ਼ਾਨ ਕਰਦੇ। ਜੇ ਮੁੰਡਿਆਂ ਨੂੰ ਦੱਸਾਂ ਨਾ, ਇਹਨਾਂ ਨੂੰ ਐ ਹਿੱਕ ਕੇ ਕੱਢਣ ਇੱਥੋਂ ਬਾਹਰ। ਮੈਂ ਫੇਰ ਆਨੀ ਵੀ
ਚੱਲ ਕੋਈ ਨੀ,
ਚੱਲ
ਨਹੀਂ ਚਲੋ।
ਚੱਲ ਕੋਈ ਨੀ ਫੇਰ।
ਮੰਮੀ ਚੁੱਪ ਕਰੋ, ਦੱਸੋ ਤਾਈ ਜੀ।
ਮੈਂ ਤਾਂ ਦਵਿੰਦਰ ਤੇਰੇ ਵੱਲ ਆਈ ਸੀ ਸਲਾਹ ਇੱਕ ਕਰਨ।
ਜੀ ਸਦਕੇ ਭੈਣ ਜੀ, ਆਓ।
ਉਦਣ ਤੂੰ ਗਈ ਤੇ ਤੂੰ ਤੇ ਐਵੇਂ ਹੀ ਗੁੱਸੇ ਹੋ ਕੇ ਆ ਗਈ ਹੈਂ, ਕੋਈ ਗੱਲ ਵੀ ਨਹੀਂ ਸੀ ਉਦਣ ਤੇ।
ਗੁੱਸੇ ਚੱਲ ਹੋਣਾ ਕੀ, ਗੱਲਾਂ ਸੁਣੀਆਂ ਸੁਣਾਈਆਂ ਤੋਂ ਮੈਨੂੰ ਗੁੱਸਾ ਆ ਗਿਆ ਕਿ ਹੁਣ ਮੈਨੂੰ ਕੀ ਪਤਾ ਵੀ ਕੁੜੀਆਂ ਸੱਚ ਬੋਲਦੀਆਂ ਕਿ ਝੂਠ ਬੋਲਦੀਆਂ।
ਨਹੀਂ, ਅੱਗੇ ਵੀ ਤੁਹਾਡੀ ਮੈਂ ਸਲਾਹ ਤੋਂ ਬਗੈਰ ਕਦੀ ਤੁਰੀ ਸੀਗੀ ਹੈਂ?
ਆਹੋ, ਇਹ ਤਾਂ ਗੱਲ ਹੈ ਹੀ ਆ।
ਤੇ ਨਾਲੇ ਹੈ ਵੀ ਮੇਰਾ ਕੌਣ, ਸਲਾਹ ਤਾਂ ਤੁਹਾਡੇ ਨਾਲ ਹੀ ਮੈਂ ਕਰਨੀ ਆ।
ਮੈਂ ਇਹਨਾਂ ਨੂੰ ਬਥੇਰਾ ਕਹਿੰਨੀ, ਮੈਂ ਕਿਹਾ ਨਹੀਂ ਨੀ ਭੈਣੇ, ਉਹਨੇ ਕਿਤੇ ਨਹੀਂ ਜਾਣਾ ਸਾਡੇ ਤੋਂ ਬਗੈਰ, ਪਰ ਇਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੇ ਮੈਨੂੰ ਇਹਨਾਂ ਨੇ ਭਟਕਾਤਾ।
ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ। ਅਸੀਂ ਤਾਂ ਜੋ ਬੋਲਿਆ ਸੱਚ ਹੀ ਬੋਲਿਆ ਸੀ, ਕਹਿੰਦੇ ਝੂਠ ਬੋਲਿਆ ਸੀ।
ਤੁਸੀਂ ਤਾਂ ਕੁੜੀ ਦੇ ਮੈਂ ਐਵੇਂ ਉਹਦੀ, ਉਹ ਤੇ ਹੈ ਹੀ ਉਸ ਤਰ੍ਹਾਂ ਦੀ ਆ, ਤੁਹਾਨੂੰ ਪਤਾ ਹੀ ਆ।
ਚੱਲ ਕੋਈ ਨੀ, ਦੱਸੋ ਤੁਸੀਂ ਕੀ ਗੱਲ ਕਰਨੀ।
ਮੈਂ ਤੇ ਆਈ ਸੀ ਵੀ ਕੋਈ ਤੁਹਾਡੀ ਰਿਸ਼ਤੇਦਾਰਾਂ ਦੇ ਵਿੱਚ ਕੋਈ ਮੁੰਡਾ ਹੈਗਾ ਵਾ ਤੇ ਚੱਲ ਕੁੜੀਆਂ ਦਾ ਚਲੋ ਕਰਨਾ ਹੀ ਆ ਮੈਂ।
ਆਹੋ, ਕਿ ਜਵਾਨ ਹੋਈਆਂ ਵਾ।
ਹੈਂ, ਜਵਾਨ ਹੋਈਆਂ ਤੇ
ਦੀਦੀ ਕਰਾ ਰਿਸ਼ਤਾ ਹੈਗਾ ਤੇਰੇ ਰਿਸ਼ਤੇਦਾਰਾਂ ਚੋਂ ਕੋਈ ਥੱਤ ਪਲੱਤਾ ਤੇ ਕਰਾ ਦੇ। ਹਾਂ।
ਹੈ ਦੱਸ ਵੇਖ ਭੈਣ ਜੀ ਉਹਨਾਂ ਨੂੰ ਫੇਰ ਆਂਦੀਆਂ ਪੁੱਛਦੀਆਂ ਨਹੀਂ, ਮੈਨੂੰ ਪੁੱਛਦੀ ਨੀ ਤੇ ਮੈਂ ਕੀ ਪੁੱਛਣਾ
ਨਹੀਂ ਭੈਣਾ, ਮੈਂ ਇਸ ਤਰ੍ਹਾਂ
ਨਹੀਂ, ਤੁਹਾਨੂੰ ਕਾਹਦਾ ਹਾਸਾ ਆਉਂਦਾ?
ਤੁਹਾਨੂੰ ਹੁਣ?
ਉਹ ਗੱਲ, ਸਾਡੇ ਸਿਆਣੀਆਂ ਬਿਆਣੀਆਂ ਦੋ ਜਾਣੀਆਂ ਧੌਲੇ ਝਾਟੇ ਹੀ ਬੈਠੀਆਂ ਵਾਂ, ਤੁਹਾਨੂੰ ਕਾਹਦਾ ਹਾਸਾ ਆਉਂਦਾ?
ਹੈਂ?
ਤੇ ਲੈ ਮੰਮੀ, ਹਾਸੇ ਵਾਲੀ ਗੱਲ।
ਮੰਮੀ, ਹਾਸੇ ਵਾਲੀ ਤੇ ਗੱਲ ਵਾ। ਹੁਣ ਉਹ ਜਿਹੜੀ ਥੱਥੀ ਥੁੱਥੀ ਆ, ਉਹਦੇ ਵਿੱਚ ਥੱਥਾ ਮੁੰਡਾ ਲੱਭੋ। ਤਾਈ ਜੀ, ਦੱਸ ਤੁਸੀਂ
ਆਹ
ਆਹ ਹਾਏ ਹਾਏ, ਠੱਠਾ ਮੁੰਡਾ ਲੱਭੋ, ਤੁਸੀਂ ਚੰਗੀਆਂ ਹੀ ਹੋ।
ਹੱਦ ਕਰ ਛੜੀ ਆ।
ਜਿਹੜੀਆਂ ਮੇਰੀਆਂ ਦੋ ਦੋ ਆ, ਉਹਨਾਂ ਨੂੰ ਨੀ ਮੈਂ ਵਿਆਹੁਣਾ।
ਤੇ ਉਹਨਾਂ ਵਾਸਤੇ ਵੀ ਇਦਾਂ ਦੇ ਨਾਰਮਲ ਹੀ ਲੱਭਣੇ ਆ, ਕੋਈ ਇਦਾਂ ਦਾ ਪੱਠੇ ਪੁੱਠੇ ਵੱਢ।
ਐਵੇਂ ਪੱਠੇ ਵੱਢ ਲੱਭਣਾ ਵਾ।
ਹੋਰ ਉਹਦੇ ਵਾਸਤੇ ਪੜ੍ਹੇ ਲਿਖੇ ਸਾਡੇ ਤੇ ਰਿਸ਼ਤੇਦਾਰ ਪੜ੍ਹੇ ਲਿਖੇ ਕਿਤੇ
ਤੇ ਉਹ ਕੁੜੀਆਂ
ਨਾ
ਸਟੈਂਡਰਡ ਦੇ।
ਮੇਰੀਆਂ ਨੀ ਪੜ੍ਹੀਆਂ, ਮੈਂ ਨੀ ਪੜ੍ਹਾਈਆਂ।
ਮੇਰਾ ਤੇ ਹਾਸਾ ਹੀ।
ਹਾਏ, ਏਦਾਂ ਨਹੀਂ ਹੱਸੀਦਾ ਹੁੰਦਾ ਪੁੱਤ, ਕੋਈ ਵੇਲਾ ਕਿਹਾ ਤੇ ਕੋਈ ਵੇਲਾ ਕਿਹਾ, ਐਵੇਂ ਤੁਹਾਨੂੰ ਮੈਂ ਦੱਸਾਂ ਗੱਲ।
ਹੈਂ ਦੱਸ। ਜੇ ਉਹ ਮਹਾਰਾਜ ਵੱਲੋਂ ਥੱਥੀ ਆ
ਲੈ
ਆਹੋ,
ਤੇ ਇਹ ਮਜ਼ਾਕ ਉਡਾਉਂਦੀਆਂ, ਤੇ ਜੇ ਇਹਨਾਂ ਦੇ ਘਰਾਂ ਦੇ ਵਿੱਚ ਕਿਸੇ ਦੇ ਹੋ ਪੂ ਤਾਂ ਫੇਰ ਕੀ ਕਰਨਗੇ?
ਲੈ ਤਾਈ ਤੂੰ ਤਾਂ ਗੱਲ
ਚੰਗੀਆਂ ਰਹੀਆਂ ਜੇ, ਚੰਗੀਆਂ ਰਹੀਆਂ ਜੇ, ਸ਼ਾਬਾਸ਼ ਏ ਤੁਹਾਡੇ, ਸ਼ਾਬਾਸ਼ ਏ,
ਹੈਂ?
ਉਹ ਮੰਮੀ ਮੇਰੀ ਗੱਲ ਸੁਣੋ, ਸਾਡੇ ਰਿਸ਼ਤੇਦਾਰਾਂ 'ਚ ਸਾਰੇ
ਸ਼ਰਮ ਕਰੋ।
ਹਾਂ।
ਚੰਗੇ ਆ, ਬੜਾ ਸੋਹਣਾ ਤੋਤੇ ਵਾਂਗੂ ਬੋਲਦੇ ਆ ਸਾਡੇ ਸ- ਲੈ ਕੋਈ ਨੀ
ਤੇ ਗਾੜੀ ਮਹਾਰਾਜ ਦਾ ਪਤਾ ਹੁੰਦਾ ਵਾ ਕੋਈ? ਹੈਂ?
ਤੇ ਤਾਈ
ਮਹਾਰਾਜ।
ਜੇ ਕੋਈ ਜੰਪੂਗਾ ਤੇ ਫੇਰ ਕੀ ਕਰੋਗੀਆਂ?
ਫਿਰ ਜਾ ਕੇ ਤੇ ਆਪੇ ਹੀ ਕਰ ਕਰਾ ਲੱਭ ਲਾ ਹਾਂ, ਸਾਨੂੰ ਕਾਹਤੋਂ ਫਿਰ ਕਹਿਣ ਡਈ
ਤਾਈ ਤੂੰ ਤੇ ਸਾਨੂੰ ਬਦ
ਉਹ ਨਹੀਂ, ਮੇਰੇ
ਆ?
ਸੀਸਾਂ ਦੇਣ ਡਈ ਆ।
ਵੱਸ ਹੀ ਕੋਹ ਕੇ ਉਹਦੇ ਵੱਸ ਵਾ?
ਹਾਂ।
ਉਹਦਾ ਜੀ ਕਰਦਾ ਇਹਦਾ ਬੋਲਣ ਨੂੰ?
ਨਹੀਂ
ਤੇ ਫਿਰ ਤਾਈ ਜੀ ਫਿਰ ਕੋਈ ਗੱਲ ਨਹੀਂ, ਰਿਸ਼ਤੇਦਾਰ ਆਪਣੇ ਰਿਸ਼ਤੇਦਾਰਾਂ 'ਚ ਲੱਭੋ, ਕੋਈ ਥੱਥਾ ਥੁੱਥਾ ਮੁੰਡਾ ਲੱਭਣਾ ਪੈਣਾ ਤੇ ਦੂਜੀਆਂ ਵਾਸਤੇ ਪੱਠੇ ਵੱਢ ਲੱਭਣੇ ਪੈਣੇ ਆ।
ਹੈਂ?
ਹਾਂ।
ਮੈਂ ਕੀ ਗੱਲ ਪੜਾਈਆਂ ਨਹੀਂ ਕਿ ਮੈਂ ਉਹਨਾਂ ਨੇ ਇੱਕ ਨੂੰ ਸਿਲਾਈ ਸਿੱਖ- ਸਿੱਖਣ ਡਈ ਆ, ਇੱਕ ਮੇਰੀ ਓਦਾਂ ਅਕਲ ਵਾਲੀ ਆ, ਸਾਰਾ ਘਰ ਦਾ ਕੰਮ ਕਰਦੀ ਆ, ਤੇ ਉਹ ਜਿਹੜੀ ਦੂਜੀ ਆ ਉਹ ਕਿਹੜੀ ਮੇਰੀ ਅਹ, ਕੰਮ ਨਹੀਂ ਕਰਦੀ ਜਿਹਨੂੰ ਤੁਸੀਂ ਆਂਦੀਆਂ ਥੱਥੀ ਆ।
ਤੇ ਤਾਈ ਉਹਨਾਂ ਨੇ ਇਹ ਥੋੜੀ ਵੇਖਣਾ, ਉਹਨਾਂ ਨੇ ਬੁਲਾ ਕੇ ਵੇਖਣਾ ਵਾ ਉਦੋਂ।
ਨਹੀਂ ਚੰਗਾ ਨਹੀਂ, ਬਸ ਕਰ ਜਾ, ਜਾ ਕੇ ਆਪਣੀ ਤਾਈ ਦੀ ਚਾਹ ਬਣਾ ਕੇ ਲਿਆ।
ਫੇਰ ਕੀ ਬੁਲਾ ਕੇ ਵੇਖਣਾ ਤੇ ਨਹੀਂ ਪਿਆਲਤੀ ਚਾਹ ਇਹਨਾਂ ਨੇ।
ਮੈਂ ਆਪਣੀ ਬਾਂਹ ਪੂਰੀ ਕਰ ਲਈ ਆ।
ਮੈਂ ਤੇ ਆਈ ਸੀ ਵੀ ਚੱਲ ਦਵਿੰਦਰ ਦੇ ਨਾਲ ਕੋਈ ਗੱਲ ਕਰਕੇ ਆਉਣੀ ਆ, ਉਦੋਂ
ਤੂੰ ਭੈਣ ਜੀ ਇਹਨਾਂ
ਤਾਈ, ਕੀ ਹਾਲ ਆ?
ਦਾ ਗੁੱਸਾ ਕਰਦੀ ਹੈ।
ਸਾਹਮਣੇ ਨਹੀਂ ਕਰਨੀ ਗੱਲ।
ਸਤਿ ਸ਼੍ਰੀ ਅਕਾਲ ਤਾਈ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾ, ਠੀਕ ਠਾਕ?
ਠੀਕ ਠਾਕ ਆ। ਇਹਨਾਂ ਨੂੰ ਕੋਈ ਅਕਲ ਵੀ ਦੇ ਦਿਆ ਕਰੋ ਕਿ ਤੁਸੀਂ ਸਿਰ ਤੇ ਚੜਾਈਆਂ ਵਾਂ।
ਤੇ ਮੈਂ ਤਾਂ ਤਾਈ ਤੈਨੂੰ ਕਈ ਵਾਰੀ ਕਿਹਾ, ਇਹਨਾਂ ਲਾਗੇ ਗੱਲ ਹੀ ਨਾ ਕਰਿਆ ਕਰ ਕੋਈ।
ਤੇ ਫਿਰ ਇਹ ਕਿਸ ਤਰ੍ਹਾਂ ਉਹਨੂੰ ਚੁੱਕ ਕੇ ਤੇ ਮੇਰੇ ਘਰ ਨੂੰ ਘਲਾ ਦਿੰਦੀਆਂ ਦਵਿੰਦਰ ਨੂੰ? ਮੈਂ ਤੁਹਾਡੇ ਤੋਂ ਬਗੈਰ ਕਦੀ ਤੁਰੀ ਆ?
ਦੀਦੀ ਆ ਜਾ ਹੁਣ ਕਿ ਰਿਸ਼ਤਾ ਕਰਾ ਕੇ ਹੀ ਉੱਠਣਾ ਵਾ।
ਤਾਈ, ਗੱਲ ਕੀ ਹੋ ਗਈ, ਦੱਸ ਤੇ ਸਹੀ।
ਗੱਲ ਤੇ ਇਹਨਾਂ ਨੇ ਮੈਨੂੰ ਕਰਨ ਨਹੀਂ ਦਿੱਤੀ ਤੇ ਇਹਨਾਂ ਨੇ ਪਹਿਲਾਂ ਮਜ਼ਾਕ ਉਡਾਤਾ ਮੇਰਾ, ਕੂਣ ਜੋਗੀ ਰਹਿਣ ਨਹੀਂ ਦਿੱਤਾ, ਤੇ ਮੈਂ ਦੱਸ ਕੀ ਕਰਨਾ?
ਇਹ ਵਿਹਲੀਆਂ ਵਾ। ਹਾਂ।
ਆਹੋ, ਮੈਂ ਤੇ ਆਈ ਦਵਿੰਦਰ ਵੱਲ, ਤੁਹਾਡੇ ਵੱਲ ਆਈ ਵੀ ਚਲੋ ਮੁੰਡਾ ਵੀ ਕੋਈ ਵੇਖੋ, ਮੈਂ ਤੁਹਾਡੇ ਤੋਂ ਬਗੈਰ ਕਿੱਥੇ ਜਾਣਾ ਵਾ? ਹੈਂ?
ਰੱਬ ਹੀ ਫਨਾ ਇਹਨਾਂ ਬੁੜੀਆਂ ਕੋਲ ਰਘਬੀਰ, ਜੇ ਮੂੰਹ ਨਹੀਂ ਚੰਗੇ ਤੇ ਗੱਲ ਹੀ ਚੰਗੀ ਕਰ ਲੈਂਦੀਆਂ।
ਉਹਨਾਂ ਤੇ ਮੈਨੂੰ ਕੂਣ ਨਹੀਂ ਦਿੱਤਾ ਤੇ ਕਿਤੇ ਹੱਸ ਕੇ ਮਜ਼ਾਕ ਉਡਾਉਂਦੀਆਂ ਵੀ ਸਿਆਣੇ ਬਣੇ ਦਾ ਉਹਨਾਂ ਤੇ ਉਹ ਨਹੀਂ ਸੋਚਿਆ ਵੀ ਇਹ ਸਿਆਣੀਆਂ ਵੀ ਚੁੱਪ ਕਰਕੇ ਸੁਣ ਲਈਏ।
ਹੂੰ
ਚੱਲ ਤਾਈ, ਕੋਈ ਨਹੀਂ, ਵੇਖ ਲੈਂਦੇ ਮੁੰਡਾ ਕੋਈ।
ਹੈਂ? ਆਂਦੀਆਂ ਕੋਈ ਥੱਥ ਫਲੱਥਾ ਲੱਭ, ਕੋਈ ਪੱਠੇ ਵੱਢ ਲੱਭ।
ਹੱਦ ਹੋ ਗਈ।
ਕੀ ਗੱਲ ਮੇਰੀਆਂ ਧੀਆਂ ਵਾਸਤੇ ਇਸ ਤਰ੍ਹਾਂ ਦੇ? ਮੈਂ ਕੀ ਨਹੀਂ ਕਰਵਾਇਆ ਕੁੜੀਆਂ ਕੋਲੋਂ?
ਇਹ ਤੇ ਵਿਹਲੀਆਂ ਵਾ।
ਇੱਕ ਸਿਲਾਈ ਸਿੱਖਣ ਡਈ ਆ, ਇੱਕ ਘਰ ਦਾ ਕੰਮ ਕਰਦੀ, ਉਹ ਜਿਹਨੂੰ ਥੱਥ ਫਲੱਥੀ ਆਂਦੀਆਂ, ਉਹ ਤੇ ਇਹਨਾਂ ਨਾਲ ਵੀ ਅਕਲ ਵਾਲੀ ਆ।
ਉਹ ਸਿਆਣੀ ਆ ਕੁੜੀ ਉਹ।
ਹੈਂ? ਤੇ ਇਹਨਾਂ ਨੇ ਤਾਂ ਹੱਦ ਕਰ ਦਿੱਤੀ, ਇਹੋ ਹੀ ਆ ਨਾ ਵੀ ਇਹਦੇ ਸਿਰ ਤੇ ਹੈ ਨਹੀਂ ਕੋਈ। ਤੇ ਮੈਂ ਤਾਂ ਤੁਹਾਡੇ ਵੱਲ ਆਈ ਸੀਗੀ ਵੀ ਚੱਲ ਸਲਾਹ ਕਰਦੀ ਆ।
ਉੱਠ ਖਲੋ, ਸਵੇਰ ਦਾ ਰਜਾਈ ਲੈ ਕੇ ਪਿਆ ਵਾ ਲੰਮਾ ਹੈ ਤੇ ਹੱਥ ਸੇਕਣ ਡਿਆ ਵਾ।
ਮੰਮੀ ਕਹਿਣ ਡਈ ਬੱਤੀ ਬੰਦ ਹੋ ਗਈ ਹੈ, ਜਾਂ ਲਾਗੇ ਬੈਠੇ ਹੁੰਦੇ ਆ, ਸੁਣ ਲਿਆ ਨਾ।
ਬੰਦ ਹੋ ਗਈ ਆ ਤੇ ਤੂੰ ਫੇਰ ਪਤਾ ਕਿੰਨਾ ਆਉਣਾ ਵਾ।
ਤਾਂ ਹੀ ਬੰਦ ਹੋ ਗਈ ਆ।
ਕਿੰਨੇ ਝੁੰਡ ਬਲ ਗਏ ਹੋਣੇ ਆ, ਦਿਨ ਰਾਤ ਤੂੰ ਹੀਟਰ ਲਾਈ ਰੱਖਦਾ ਵਾ, ਨਾ ਕੰਮ ਨਾ ਕਾਰ।
ਕਿਤੇ ਨਹੀਂ ਯੂਨਿਟ ਬਲਦੇ।
ਹੂੰ।
ਕੋਈ ਨਹੀਂ, ਮੈਂ ਤਾਰ ਦੂੰ ਬਿੱਲ।
ਬਿੱਲ ਕਮਾਵੇਂਗਾ ਤਾਂ ਫੇਰ ਹੀ ਤਾਰੇਂਗਾ ਬਿੱਲ, ਘਰ ਤੇ ਤੂੰ ਬੈਠਾ ਰਹਿਣਾ ਵਾ।
ਮਿਲ ਜਾਣੀ ਨੌਕਰੀ ਮੈਨੂੰ।
ਕਦੋਂ ਮਿਲਣੀ ਆ ਨੌਕਰੀ ਤੈਨੂੰ?
ਮੈਨੂੰ ਕੀ ਪਤਾ ਕਦੋਂ ਮਿਲਣੀ ਆ, ਇਹ ਰੱਬ ਹੀ ਜਾਣਦਾ ਵਾ।
ਉਹ ਪਰਚੀ ਪਈ ਆ ਤੇ ਸੌਦਾ ਜਾ ਕੇ ਤੇ ਲਿਆ।
ਤੇ ਪੈਸੇ?
ਪੈਸੇ ਕਿਤੋਂ ਕਮਾਏਗਾ ਤਾਂ ਫੇਰ ਹੀ ਆਏਗਾ।
ਐ-
ਤਦੇ ਤੁਹਾਡੇ ਮੂੰਹ ਵੱਲ ਵੇਹਨੀ ਆ।
ਤੇ ਐਡੀ ਛੇਤੀ ਥੋੜਾ ਪੈਸੇ ਆ ਜਾਣੇ ਆ, ਪਹਿਲਾਂ ਮੈਂ ਨੌਕਰੀ ਕਰੂੰ ਤੇ ਫੇਰ ਹੀ ਆਉਣੇ ਆ।
ਤੇ ਇ- ਇੰਨਾ ਚਿਰ ਹੋ ਗਿਆ ਤੈਨੂੰ ਤੇਰੇ ਮੂੰਹ ਵੱਲ ਵੇਂਹਦੇ ਨੂੰ। ਉਹ ਨਿੱਕਾ ਜਾਂਦਾ ਕੰਮ ਤੇ, ਤੇਰੇ ਕੋਲ ਨੀ ਜਾਇਆ ਜਾਂਦਾ ਕੰਮ ਤੇ? ਤੇ ਦੋਵੇਂ ਭਰਾ ਕਮਾਓ ਤਾਂ ਆਪੇ ਸੌਦਾ ਆ ਜਾਂਦਾ ਵਾ।
ਮ, ਮੇਰੇ ਕੋਲ ਨਹੀਂ ਦਿਹਾੜੀ ਹੁੰਦੀ, ਮੈਂ ਨਹੀਂ ਕੰਮ ਕਰਨਾ ਉਹ।
ਤੇ ਆਉਂਦਾ ਪੁੱਛਦਾ, ਮੰਮੀ ਕੀ ਧਰਿਆ, ਮੰਮੀ ਕੀ ਧਰਿਆ ਵਾ, ਕੁਛ ਲਿਆਓ ਤੇ ਫਿਰ ਮੈਂ ਧਰਾਂ। ਮੈਂ ਤੁਹਾਡੇ ਮੂੰਹ ਵੱਲ ਵੇਹਨੀ ਆ।
ਤੇ ਮੰਮੀ, ਮੈਂ ਪੜ੍ਹ ਲਿਖ ਕੇ ਦਿਹਾੜੀ ਕਰਨੀ ਆ।
ਦਿਹਾੜੀ ਕਰਨੀ ਆ, ਤੇਰੇ ਕੋਲ ਨੌਕਰੀ ਲੱਭ ਲਾ ਫਿਰ।
ਚੱਲ ਲਿਆ ਚਾਹ।
ਹੁਣ ਲੱਖ ਰੁਪਈਆ ਤੇ ਨੀ ਤੈਨੂੰ ਕਿਸੇ ਨੇ ਘਰ ਆਣ ਕੇ ਦੇ ਜਾਣਾ।
ਚੱਲ ਲਿਆ ਚਾਹ, ਮੈਂ ਲੈ ਆਉਣਾ ਵਾ। ਆਧਾਰ ਆਧਾਰ ਕਰ ਲੈਨੇ ਉਹਨਾਂ।
ਲੈ ਆਉਣਾ ਵਾ। ਲੈ ਚਾਹ ਪੀ ਤੇ ਉੱਠ ਕੇ ਤੇ ਕੰਮ ਤੇ ਜਾ। ਉਹ ਵੀਰ ਗਿਆ ਨਿੱਕਾ ਤੇ ਤੂੰ ਇੱਥੇ ਬੈਠਾ ਨਾ ਰਜਾਈ ਲੈ ਕੇ ਦਿਨ ਰਾਤ।
ਮੈਂ ਇਹ ਕੰਮ ਤੇ ਜਾਣਾ, ਮੈਂ ਨੌਕਰੀ ਕਰਨੀ ਕੁਰਸੀ ਵਾਲੀ।
ਚਲ ਉਹੋ ਹੀ ਕਰ ਲਾ ਕਿ ਕੋਈ ਕਰ ਹੀ ਸਹੀ।
ਚੱਲ ਠੀਕ ਹੈ, ਸਿਰ ਨਾ ਖਾ ਮਾਤਾ ਮੇਰਾ। ਮੈਂ ਮੈਂ ਆਪੇ ਲੈ ਆਉਂਗਾ।
ਆ, ਸਿਰ ਨਾ ਖਾ। ਲੈ ਆਵੇਂਗਾ।
ਤੇ ਮੇਰਾ ਵਿਆਹ ਦੀ ਗੱਲ ਛੇੜੋ ਮੇਰੀ।
ਵੀ ਮੈਂ ਕਿੱਦਾਂ ਹੁਣ ਤੇ ਵਿਆਹ ਕਮਾਵੇਂਗਾ ਤੇ ਫਿਰ ਵਿਆਹ ਕਰਾਂਗੇ, ਵਿਆਹ ਕਾਹਦਾ ਕਰਨਾ ਵਾ? ਉੱਥੇ ਵੀ ਲੱਖਾਂ ਰੁਪਈਏ ਚਾਹੀਦੇ ਆ।
ਗੁਰਦਾਰੇ ਕਰ ਲਾਂਗੇ ਵਿਆਹ।
ਤੇ ਗੁਰਦੁਆਰੇ ਖਰਚਾ ਨਹੀਂ ਹੁੰਦਾ? ਗੁਰਦੁਆਰੇ ਵੀ ਖਰਚਾ ਹੁੰਦਾ ਵਾ।
ਚੁੰਨੀ ਚੜਾ ਕਰ ਲੈਣਾ, ਉੱਥੇ ਕਿੰਨੇ ਕੁ ਲੱਗਣੇ ਕਿਤੇ?
ਕਹਿੰਦੇ ਤੇ ਹੈਗੇ ਹੁੰਦੇ ਆ ਚੁੰਨੀ ਚੜਾ ਕਰ ਵੀ ਉਂਝ ਨਾ ਚੁੰਨੀ ਚੜਾ ਦਾ ਤੇ ਪੈਸੇ ਬਹੁਤ ਲੱਗਦੇ ਆ।
ਇੰਨੇ ਕੁ
ਹਰ ਇੱਕ ਚੀਜ਼ ਉੱਥੇ, ਕੁੜੀ ਦੇ ਸੂਟ ਨਹੀਂ ਚਾਹੀਦੇ, ਗਹਿਣਾ ਟਪਕਾ ਨਹੀਂ ਚਾਹੀਦਾ?
ਮੰਮੀ, ਇੰਨੇ ਕੁ ਫੜ ਲਾਂਗੇ, ਮਾਮੇ ਕੋ ਫੜ ਲਾਂਗੇ।
ਮਾਮੇ ਕੋ ਫੜ ਲਾ, ਮਾਮਾ ਜੇ ਉਹਦੇ ਕੋ ਫੜਾਂਗੇ ਤਾਂ ਉਹਨੂੰ ਕੱਲ੍ਹ ਨੂੰ ਦੇਣੇ ਨਹੀਂ ਹੈਗੇ।
ਤੇ ਮੈਂ ਆਪੇ ਕਮਾਈ ਕਰਕੇ ਦੇ ਦੂੰਗਾ।
ਦੇ ਦੂੰਗਾ ਕਮਾਈ ਕਰਕੇ।
ਜਾਂ ਕੰਮ ਕਰ ਆਪਣਾ।
ਚੱਲ ਚਾਹ ਪੀ, ਮੈਂ ਚੱਲੀ ਆ। ਹਾਂ, ਤੂੰ ਤੇ ਖਾ ਲਿਆ ਮੈਨੂੰ, ਉਹ ਨਾ ਕੰਮ ਨਾ ਕਾਰ।
ਚੱਜ ਨਾਲ ਲੰਮੇ ਵੀ ਨਹੀਂ ਪੈਣ ਦਿੰਦੇ। ਸੌਦਾ ਲੈ ਆ, ਸੌਦਾ ਲੈ ਆ। ਨੌਕਰੀ ਮਿਲੂਗੀ ਤੇ ਪੈਸੇ ਆਉਣੇ ਆ। ਦਿਹਾੜੀ ਚੱਲ ਜਾ ਇੱਥੇ। ਜੇ ਮੈਨੂੰ ਕਿਤੇ ਵੇਖ ਲਿਆ ਨਾ, ਇੰਨਾ ਪੜ੍ਹ ਕੇ ਦਿਹਾੜੀ ਜਾਂਦਾ ਵਾ, ਫੇਰ ਰਿਸ਼ਤਾ ਹੋਣਾ ਮੇਰਾ ਕਿਤੇ।
ਗੁੱਸਾ ਹੀ ਚੜਾ ਕੇ ਰੱਖਤਾ ਵਾ।
ਹਮ, ਮੰਮੀ ਵੇਖ ਲੈ, ਸਾਡੇ ਵੱਲ ਦੀ ਗੱਲ ਨਹੀਂ ਕਰਦੀ ਕਿਤੇ।
ਅੱਛਾ, ਆ ਫੇਰ ਆ ਤੁਸੀਂ ਡਹਿ ਪਈਆਂ ਸਲਾਈਆਂ ਬੁੰਨ। ਤੁਹਾਨੂੰ ਨਹੀਂ ਪਤਾ ਭਾਬੀ ਵੀ ਬਾਹਰ ਚਾਹ ਦੇਣੀ ਆ?
ਕਿਹੜੀ ਚਾਹ? ਕਿੰਨੇ ਪੀਣੀ ਨਾਲੇ ਚਾਹ? ਚਾਹ ਨੂੰ ਛਦਾਓਗੇ ਬਸ। ਚਾਹ ਚਾਹ।
ਕਦੀ ਤੁਹਾਡੇ ਸ਼ੈੱਡ ਵਾਲੇ, ਕਦੀ ਤੇਰੀ ਤਾਈ, ਕਦੀ ਕੋਈ, ਕਦੀ ਕੋਈ। ਜਾ ਬਣਾ ਕੇ ਲੈ ਜਾ ਆਪੇ ਹੀ, ਕਿੱਡਾ ਤੁਸੀਂ ਪਖੰਡ ਫੜਿਆ ਵਾ।
ਲੈ, ਤੁਹਾਨੂੰ ਤੇ ਪਤਾ ਨਹੀਂ ਆ ਤੇ ਵੀ ਬਾਹਰ ਤਾਈ ਬੈਠੀ ਆ ਹਨਾ। ਤੁਸੀਂ ਵੇ ਅੰਦਰ ਇੱਥੇ ਲੋਕ ਕੇ ਬਹਿ ਗਈਆਂ ਜੇ ਵੀ ਮਤਲਬ ਤੁਹਾਨੂੰ ਇਹ ਨਹੀਂ ਆ ਵੀ ਦੇਣੀ ਚਾਹ।
ਕੋਈ ਗੱਲ
ਉਹਦੇ ਘਰ ਜਾਈਏ ਨਾ ਕਦੀ, ਉਹ ਚਾਹ ਤੋਂ ਬਗੈਰ ਨਹੀਂ ਆਉਣ ਦਿੰਦੀ। ਉਹ ਦੁੱਧ ਪੁੱਛਦੀ ਆ ਤੇ ਆਪਾਂ ਧੱਕੇ ਨਾਲ ਕਹੀਦਾ ਚਾਹ ਬਣਾ ਲਾ।
ਵੇ ਉਹ ਭਰਾਵਾ, ਕੋਈ ਗੱਲ ਨਹੀਂ, ਚਾਹ ਚੂ ਨਹੀਂ ਚੰਗੀ ਹੁੰਦੀ, ਤੇਜ਼ਾਬ ਹੀ ਬਣਾਉਂਦੀ ਆ।
ਲੈ,
ਚੰਗਾ ਸਗੋਂ ਤਾਈ ਦੀ ਸਿਹਤ ਖਰਾਬ ਕਰਨੀ ਤੂੰ।
ਨਾਲੇ ਏਡਾ ਦਰੇਕ ਆਉਂਦਾ ਤਾਈ ਦਾ ਤਾਂ ਬਣਾ ਲਓ ਹਾਂ, ਸੱਚੀ ਸੱਚੀ ਗੱਲਾਂ ਕਰਦੀਆਂ।
ਚੱਲ ਗਈ ਹੁਣ ਉੱਠ ਕੇ, ਹੁਣ ਮੰਮੀ ਨੇ ਆ ਜਾਣਾ।
ਆਹੋ ਆਹੋ,
ਲੈ ਆ ਗਈ ਉਹ।
ਕਾਹਦਾ ਰੌਲਾ ਪਾਤਾ?
ਆਪਣੀ ਵਾਰੀ ਹੁਣ ਚਲ ਗਈ ਉੱਠ ਕੇ।
ਨਹੀਂ,
ਆ ਕੋਈ ਨੀ ਮੰਮੀ, ਸਿਰ ਖਾਣੋਂ ਹਟਣ ਡਿਆ ਸਾਡਾ।
ਨਹੀਂ, ਤੁਸੀਂ ਨਹੀਂ ਕਿਸੇ ਦਾ ਸਿਰ ਖਾਂਦੀਆਂ, ਤੁਹਾਨੂੰ ਤੇ ਇੰਨੀ ਅਕਲ ਨਹੀਂ ਹੈਗੀ ਵੀ ਸਾਡੇ ਘਰ ਉਹ ਆਈ ਤਾਈ ਕਿਤੇ ਰੋਜ਼ ਤੇ ਤੁਰੀ ਆ ਸਾਡੇ ਘਰ।
ਆਹੋ, ਤੇ ਮੰਮੀ ਜੀ, ਤਾਈ ਰੋਜ਼ ਨਹੀਂ ਨਾ ਆਉਂਦੀ, ਜੇ ਅੱਜ ਆਈ ਆ ਤੇ ਤੁਸੀਂ ਵੀ ਕੋਈ ਕਸਰ ਨਹੀਂ ਛੱਡੀ ਸਾਡੀਆਂ ਚੁਗਲੀਆਂ ਲਾਉਣ ਵਾਲੀ।
ਮੇਰੀ ਗੱਲ ਸੁਣੋ, ਤੁਸੀਂ ਘੱਟ ਕਰਦੀਆਂ ਜੇ, ਤੁਸੀਂ ਜੇ ਚੁਚਣਾ ਕਰਦੀਆਂ, ਛਾਲ ਹੋ ਗਿਆ ਤੇ ਮੰਮੀ ਆਂਦੀ ਮੈਂ ਏਦਾਂ ਕਰਦੀ, ਮੈਂ ਏਦਾਂ ਕਰ, ਤੁਸੀਂ ਸੱਸ ਦੀ ਇੱਜ਼ਤ ਕਰਨ ਡਈਆਂ ਸੀਗੀਆਂ।
ਉਹ ਜਾਓ, ਗੱਲਾਂ ਦੇ ਭਾਰ ਢਾਈ ਜਾਂਦੀਆਂ ਰਲ ਮਿਲ ਕੇ। ਹਾਂ, ਗੱਲਾਂ ਤੇ ਤੁਹਾਡੇ ਕੋਲੋਂ ਕੋਈ ਸਿੱਖੇ, ਗੱਲ ਚੋਂ ਗੱਲ, ਗੱਲ ਚੋਂ ਗੱਲ, ਕੋਈ ਕੰਮ ਨਹੀਂ ਹੋਰ।
ਆਹੋ ਜਾਓ ਜੀ। ਆਹੋ ਜਾਓ ਬਾਹਰ, ਫੇਰ ਚਾਹ ਦਾ ਸੁਨਾ ਲੈ ਆਇਓ।
ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਕੀ ਤੁਹਾਡੀ ਅਕਲ ਹੀ ਉਦਾਂ ਕਾਹਦਾ ਤੁਹਾਨੂੰ ਹਾਸਾ ਆਇਆ?
ਹਾਂਜੀ। ਲੈ ਫੇਰ ਮੰਮੀ ਸੌਣ ਡੈ ਪਈ ਆਣ ਕੇ।
ਮੰਮੀ, ਉਹ ਤਾਂ ਤੁਹਾਡੀ ਵੀ ਹੱਦ ਵਾਲੀ ਗੱਲ ਆ, ਥੱਥੀ ਨੂੰ ਥੱਥਾ ਹੀ ਲੱਭਣਾ ਵਾ।
ਹਾਂ।
ਹੋਰ ਉਹਨੂੰ।
ਹਾਏ ਨੀ ਰੱਬ ਕੋ ਡਰੋ ਭੈਣਾ, ਮੇਰੇ ਮੂੰਹ ਨਾ ਖਵਾਓ, ਤੁਹਾਨੂੰ ਸਰਾਪ ਦੇ ਗਈ ਆ ਨਾ ਵੀ ਜਦੋਂ ਤੁਹਾਡੇ ਘਰ ਗਾੜੀ ਹੋਣਗੀਆਂ ਤੁਹਾਨੂੰ ਲੱਗ ਜੂ ਪਤਾ।
ਉਹ ਮੰਮੀ, ਉਹ
ਉਹ ਜਾ ਮੰਮੀ, ਉਹ ਕਾਵਾਂ ਦੇ ਕਹਿ ਵੀ ਕਦੀ ਢੋਲ ਵੱਜੇ ਆ।
ਆਹੋ, ਐਵੇਂ ਹੀ।
ਲੈ ਦੱਸ। ਪਰ ਤੁਸੀਂ ਨਹੀਂ ਬਾਬਾ ਡਰਦੀਆਂ, ਮੈਂ ਤੇ ਨਾ ਆਨੀ ਆ ਵੀ ਮੈਂ ਤਾਂ ਸਾਰਿਆਂ ਦੇ ਚਰਨਾਂ ਦੀ ਧੂੜ ਵਾਂ, ਮੈਂ ਤਾਂ ਕਿਤੇ ਸੌ ਸੌ ਕੋ ਡਰਦੀ ਸਾਰਿਆਂ ਕੋ ਵੀ ਕਿਸੇ
ਹਾਂ।
ਹੂੰ।
ਕੋਲੋਂ ਹੋ ਜੇ ਤੇ ਸਾਡੇ ਕੋਲੋਂ ਨਾ ਹੋਵੇ, ਤੇ ਤੁਸੀਂ ਬਾਬਾ ਚੜਦੀਆਂ ਹੀ ਸਮਾਨੇ ਤੇ ਤੁਸੀਂ ਨਜਿੱਠਿਓ।
ਤੇ ਮੰਮੀ ਤੇ ਮੰਮੀ ਆਪਾਂ ਕਿਹੜਾ ਕੁਛ ਕੀਤਾ? ਆਪਾਂ ਵੀ ਸਲਾਹ ਹੀ ਦਿੱਤੀ ਵੀ ਜਿੱਦਾਂ ਦਾ ਹੈਗੀ ਆ ਉਦਾਂ ਦਾ ਉਹਨੂੰ ਲੱਭ ਦੋ।
ਕੀ ਪਤਾ ਉਹਨੂੰ ਚੰਗਾ ਹੀ ਨਹੀਂ ਲੱਭ ਜਾਣਾ, ਤੁਹਾਡੇ ਆਖਿਆ ਕੀ ਹੋਣਾ ਸੀਗਾ। ਮੁੜ ਕੇ ਕੱਲ ਨੂੰ ਤੁਸੀਂ ਪਾਇਓ ਹਾਂ ਲੀੜੇ ਵੀ ਅਸੀਂ ਵੀ ਵਿਆਹ ਜਾਣਾ ਮਨਪ੍ਰੀਤ ਦੇ, ਫੇਰ ਤੁਹਾਨੂੰ ਮੈਂ ਦੱਸੂਗੀ ਪਤਾ ਚੰਗੀ ਤਰ੍ਹਾਂ।
ਮੰਮੀ, ਵਿਆਹ ਤੇ ਤੇ ਅਸੀਂ ਜਾਣਾ ਹੀ ਜਾਣਾ ਵਾ, ਉਹ ਤੇ ਖਾਣਾ ਪੀਣਾ ਨਹੀਂ ਅਸੀਂ ਉੱਥੇ ਕੁਛ।
ਉਹਦੇ ਤਮਾਸ਼ੇ ਕਿੰਨੇ ਵੇਖਣੇ?
ਹਾਂ,
ਨਹੀਂ, ਤਮਾਸ਼ਾ ਲਾਉਣ ਜਾਣਾ ਉਹਨੇ ਉੱਥੇ ਤੇ ਵਿਆਹ ਕਰਨ ਜਾਣਾ ਉਹਨੇ ਕੁੜੀ ਦਾ।
ਉਹਨਾਂ ਵਿਆਹ ਕਰਨ ਜਾਣਾ, ਕੋਈ ਗੱਲ ਨਹੀਂ ਤਮਾਸ਼ੇ ਨਹੀਂ, ਤੁਹਾਨੂੰ
ਨਹੀਂ, ਇਹਨੇ ਕਿਹੜਾ ਤਮਾਸ਼ਾ ਵੇਖਣਾ?
ਆਪਾਂ
ਵਿਖਾਲ ਦਾਂਗੇ, ਫੇਰ ਤੁਹਾਨੂੰ ਲੱਗ ਜੂ ਪਤਾ। ਆਹੋ, ਪਹਿਲਾਂ ਕੀ ਦੱਸੀਏ ਤੁਹਾਨੂੰ, ਹੁਣ ਤੁਸੀਂ ਕਿਹੜਾ ਸਾਨੂੰ ਵਾਰੇ ਆਉਣ ਦੇਣਾ ਵਾ।
ਤੇ ਵਾਰੇ ਆਉਣ ਨੀ ਨਾ ਦੇਣਾ, ਤੇ ਸੱਚੀ ਨਹੀਂ ਮੈਂ ਵਾਰੇ ਤੁਹਾਨੂੰ ਆਉਣ ਦੇਣਾ, ਤੁਸੀਂ ਤੇ ਚੜ ਗਈਆਂ ਮੇਰੇ ਸਿਰ ਤੇ।
ਹੂੰ ਹੂੰ
ਉਹ ਗੱਲ ਵੀ ਜੇ ਮੈਂ ਸਾਰੀ ਮਾਸਾ ਮਾਸਾ ਗੱਲ ਦੱਸਾਂ ਨਾ ਆਪਣੇ ਮੁੰਡਿਆਂ ਨੂੰ ਤੇ ਤੁਹਾਨੂੰ ਲੱਗ ਜੇ ਪਤਾ।
ਨਾ ਮੰਮੀ, ਕੀ ਤੂੰ ਕਦੀ ਮੁੰਡਿਆਂ ਦੇ ਤੇ ਕਦੀ ਡੈਡੀ ਦੇ ਡਰਾਵੇ ਪਾਉਂਦੀ ਰਹਿੰਦੀ। ਜਾਓ ਦੱਸ ਹੀ ਦਓ ਹਾਂ ਬਾਹਰ ਜਾ ਕੇ, ਕੀ ਦੱਸਣਾ ਤੁਸੀਂ ਉਹਨਾਂ ਨੂੰ।
ਚੰਗਾ ਚੰਗਾ ਭੈਣਾ, ਮੇਰੇ ਕੋ ਨਹੀਂ ਤੁਹਾਡੇ ਨਾਲ ਵਾਰੇ ਆਇਆ ਜਾਣਾ, ਇੱਕ ਹੁੰਦੀ ਤੇ ਮੈਂ ਵਾਰੇ ਆ ਜਾਂਦੀ, ਹੁਣ ਦੋ ਹੋਈਆਂ, ਹੁਣ ਤੇ ਬਸ ਗੱਲ ਗਈ ਆ।
ਵਾਰੇ ਸੱਚੀ ਨਹੀਂ ਸਾਡੇ ਨਾਲ ਕੋਈ ਆ ਸਕਦਾ।
ਸਹੀ ਗੱਲ ਵਾ।
ਹੈਂ, ਵਾਰੇ ਆਉਣ ਵੀ ਕਿਉਂ ਦਈਏ?
ਨਾ ਆਪਾਂ ਘੱਟ ਵਾ।
ਆਹੋ, ਮੰਮੀ ਨੇ ਕੀ ਤਮਾਸ਼ਾ ਵੇਖਣਾ?
ਤਮਾਸ਼ੇ ਤਾਂ ਉੱਥੇ ਆਪੇ ਲੱਗਣੇ, ਉਹਨੇ ਕਿਹੜਾ ਚੁੱਪ ਰਹਿਣਾ ਵੈ ਤੇ ਆਪੇ ਜਦੋਂ ਬੋਲੀ ਤੇ ਲੋਕਾਂ ਨੂੰ ਕਿਹੜਾ ਪਤਾ ਨਹੀਂ ਲੱਗਣਾ।
ਆਹੋ,
ਤਮਾਸ਼ਾ ਤਾਂ ਉਹਨੇ ਆਪੇ ਲਾ ਦੇਣਾ, ਸਾਨੂੰ ਤੇ ਲਾਉਣ ਦੀ ਲੋੜ ਹੀ ਨਹੀਂ ਉੱਥੇ।
ਲੋੜ ਹੀ ਨਹੀਂ। ਨਾਲੇ ਮੰਮੀ ਵੇਲਾ ਕਿੱਦਾਂ ਕਹਿਣ ਡਈ, ਉਹਨੇ ਤੈਨੂੰ ਸ਼ਰਾਬ ਦੇਤਾ, ਗਾੜੀ ਉਹ ਸਾਧੂ ਆਣੀ ਆ।
ਆਹ ਸ਼ਰਾਬ ਦੇ ਤਾਂ ਇੱਥੇ ਸ਼ਰਾਬ ਲੱਗਣ ਲੱਗੇ ਏਦਾਂ। ਤੇ ਇਹਨੂੰ ਕਿਹਨੇ ਦਿੱਤਾ ਸੀ ਤਾਈ ਨੂੰ?
ਆਹੋ
ਤਾਈ ਨੇ ਵੀ ਫਿਰ ਕਿਸੇ ਕੋਲ ਲਿਆ ਸੀ ਸ਼ਰਾਬ?
ਆਹੋ, ਲਿਆ ਹੀ ਸਰਾਫਾ ਸਰੂਫਾ ਦੀਆਂ ਕੋਈ ਗੱਲ ਨਹੀਂ ਹੁੰਦੀ ਐਵੇਂ।
ਐਵੇਂ ਮੰਮੀ ਗੱਲਾਂ ਮਾਰਦੀ। ਐਵੇਂ ਹੀ ਕਿ ਇਹ ਸਭ ਮਨ ਘੜਤ ਕਹਾਣੀਆਂ ਹੀ ਆ ਦੀਦੀ।
ਚੱਲ ਨੀ, ਮੈਂ ਤੈਨੂੰ ਆਹ ਪੱਧਰੀ ਕਰਤੀ ਓ।
ਚਲ thank you ਦੀਦੀ।
ਚਾਹ ਬਣਾ ਕੇ ਲਿਆਉਣੀ ਹੁਣ ਅਦਰਕ ਵਾਲੀ, ਆਪਾਂ ਦੋਵੇਂ ਜਣੇ ਪੀਨੇ ਆ।
ਆਹੋ ਜਾ ਫਟਾਫਟ ਨਾ।
ਇਹ ਯਾਰ ਅੱਜ ਫੇਰ ਆ ਗਏ ਆ ਤੇ ਘਰੇ ਪਏ ਵੀ ਰਹਿੰਦੇ ਆ।
ਚਲੋ ਕੋਈ ਨਹੀਂ।
ਸਤਿ ਸ਼੍ਰੀ ਅਕਾਲ ਭਾਜੀ, ਆਹ ਸੌਦਾ ਦਿਓ।
ਭਾਈ, ਪਹਿਲੇ ਪੈਸੇ ਤੇ ਰਹਿੰਦੇ ਤੁਹਾਡੇ, ਤੇ ਉਹ ਪਹਿਲਾਂ ਕਲੀਅਰ ਕਰੋ ਤੇ ਫੇਰ ਤੁਹਾਨੂੰ ਸੌਦਾ ਦੇ ਦਾਂਗੇ।
ਦੇ ਦਾਂਗੇ, ਕਿਹੜਾ ਪਿੰਡ ਛੱਡ ਕੇ ਚੱਲ ਲੱਗੇ ਆ, ਹੁਣ ਦੇ ਦਿਓ।
ਨਹੀਂ, ਉਹ ਨਹੀਂ ਗੱਲ ਕੋਈ, ਪਿੰਡ ਛੱਡ ਕੇ ਨਹੀਂ ਜਾਣਾ, ਪਰ ਇੰਨਾ ਟਾਈਮ ਹੋ ਗਿਆ ਨਾ, ਇੰਨਾ ਨਾ ਹੁੰਦਾ। ਅਸੀਂ ਤੁਹਾਨੂੰ ਕਿਹਾ ਵੀ ਪਹਿਲੇ ਪੈਸੇ ਕਲੀਅਰ ਕਰ ਦਿਓ ਤੇ ਫੇਰ ਤੁਹਾਨੂੰ ਗਾਂਹ ਸੌਦਾ ਦੇ ਦਾਂਗੇ।
ਚੱਲ ਅੱਜ ਦੇ ਦੋ ਨਾ, ਵੀਰ ਨੇ ਆਣਾ ਤੇਰੀ ਲਾ ਕੇ ਦੇ ਦਾਂਗੇ।
ਨਹੀਂ, ਉਹ ਨਹੀਂ ਚੱਕਰ ਕੋਈ ਹੈਗਾ, ਹੁਣ ਦਿਹਾੜੀ ਦੀ ਗੱਲ, ਅਸੀਂ ਤੁਹਾਡੀ ਇੰਨੀ ਮਦਦ ਕਰਤੀ, ਇੰਨਾ ਸੌਦਾ ਦੇ ਦਿੱਤਾ ਵਾ, ਤੇ ਹੁਣ ਨਹੀਂ ਦੇ ਸਕਦੇ ਸਾਡੇ ਮਰਜ਼ੀ ਆ ਸੁਣੋ, ਕਿਉਂਕਿ ਇਹ ਇੰਨਾ ਸੌਦਾ ਨਹੀਂ ਆਪਾਂ ਦੇ ਸਕਦੇ, ਬਹੁਤ ਜ਼ਿਆਦਾ ਵਾ ਇਹ ਵੀ, ਨਾਲੇ ਤੁਹਾਡੇ ਪਹਿਲੇ ਪੈਸੇ।
ਚੱਲ ਭਰਾਵਾ, ਤੇਰੀ ਮਰਜ਼ੀ ਹੈ।